ਫੋਨ ਦੋ ਮੇਰਾ। ਕੀ ਬਦਤਮੀਜ਼ੀ ਹੈ! ਫੋਨ ਦੇ ਦੋ ਸਨੀ, ਫੋਨ ਦੋ।
ਮੇਰੀ ਗੱਲ ਸੁਣ, ਕੀ ਹੋਇਆ ਤੈਨੂੰ?
ਕੁਛ ਨਹੀਂ ਹੋਇਆ।
ਕੋਈ ਗੱਲ ਹੋਈ ਹੈ?
ਹਾਂ, ਬਹੁਤ ਗੱਲਾਂ ਹੋਈਆਂ ਨੇ। ਤੁਹਾਨੂੰ ਕਿਹੜਾ ਪਰਵਾਹ ਹੈ?
ਫਿਰ ਇੱਕ ਗੱਲ ਦੱਸ ਦੇ, ਬਹੁਤ ਚ ਇੱਕ ਦੱਸ ਦੇ ਮੈਨੂੰ।
ਕਰਨ ਵਾਲੇ ਵੀ ਤੁਸੀਂ ਹੋ।
ਮੈਂ ਕੀ ਕਿਹਾ ਤੈਨੂੰ? ਤੂੰ ਵੀ ਉਹਨਾਂ ਨਾਲ ਦੀ ਹੋ ਗਈ।
ਤੁਸੀਂ ਤਾਂ ਕੁਛ ਵੀ ਨਹੀਂ ਕਹਿੰਦੇ।
ਹਾਂ,
ਜਿੰਨਾ ਕੁਛ ਕਹਿੰਦੇ ਆ ਮੈਂ ਹੀ ਕਹਿੰਦੀ ਆ ਤੁਹਾਨੂੰ।
ਤੂੰ ਕਹਿੰਦੀ ਨਹੀਂ, ਤੂੰ ਕਰਦੀ ਐ।
ਕੀ ਕੀਤਾ ਮੈਂ?
ਹੋਰ ਉਹਨਾਂ ਕੋਲੇ ਬਣਾ ਬਣਾ ਕੇ ਗੱਲਾਂ ਉਹਨਾਂ ਕੋਲੇ ਕਹਿ ਦਿੰਦੀ ਆ, ਉਹ ਮੇਰੇ ਮਗਰ ਪੈ ਜਾਂਦੇ ਆ ਕਿ ਮੈਂ ਤੇਰੇ ਨਾਲ ਕਿੱਦੇ ਲੜਿਆ।
ਨਾ ਕੀ ਬਣਾਇਆ, ਕੀ ਬਣਾ ਕੇ ਗਈ ਹੈ? ਲੜਦੇ ਤਾਂ ਰਹਿੰਦੇ ਹੋ।
ਇਹ ਲੜਾਈਆਂ ਥੋੜੀ ਐ, ਇਹ ਤਾਂ ਵੈਸੇ ਗੱਲਾਂ ਹੁੰਦੀਆਂ ਨੇ।
ਹੋਰ ਕੀ ਹੈ? ਤੇ ਤੁਹਾਡੇ ਇਹ ਗੱਲਾਂ ਵੈਸੇ ਹੀ ਨਹੀਂ, ਤੁਹਾਡੀ ਲੜਾਈ ਕਿਹੇ ਚ ਹੋ ਗਈ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ।
ਚੱਲ ਇਹ ਤਾਂ ਛੱਡ ਪਰੇ, ਮੈਨੂੰ ਤੂੰ ਐਂ ਦੱਸ, ਤੂੰ ਸਾਈਡ ਸਾਈਡ ਕਿਉਂ ਰਹਿੰਦੀ ਆ? ਤੂੰ ਗੱਲ ਦੱਸ ਦੇ ਨਾ ਮੈਨੂੰ।
ਕੀ ਗੱਲ? ਕੋਈ ਨਹੀਂ ਹੈਗੀ, ਬਸ ਵੈਸੇ ਹੀ। ਤੁਸੀਂ ਲੜ ਪੈਂਦੇ ਹੋ,
ਤੇਰਾ ਮੂੰਹ ਦੱਸੀ ਜਾਂਦਾ ਹੈਗਾ।
ਤੁਸੀਂ ਲੜ ਪੈਂਦੇ ਹੋ, ਬਸ ਮੇਰਾ ਮਾਈਂਡ ਖਰਾਬ ਹੋ ਜਾਂਦਾ।
ਲੜਦਾ ਤਾਂ ਪਹਿਲਾਂ ਵੀ ਸੀ, ਪਹਿਲਾਂ ਤਾਂ ਹੋਇਆ ਨਹੀਂ ਕਦੇ।
ਪਹਿਲਾਂ ਵਾਲੀ ਲੜਾਈ ਹੋਰ ਸੀ।
ਅੱਛਾ, ਹੁਣ ਲੜਾਈ ਹੋਰ ਹੋ ਗਈ, ਹੁਣ ਚੀਨ ਤੇ ਭਾਰਤ ਵਾਲੀ ਲੜਾਈ ਹੋ ਗਈ ਹੈ।
ਗੱਲ ਆਪਣੀ ਚੱਲ ਰਹੀ ਹੈ, ਚੀਨ ਤੇ ਭਾਰਤ ਕਿੱਧਰੋਂ ਆ ਗਿਆ ਵਿੱਚ? ਤੁਸੀਂ ਵੀ ਨਾ,
ਤੇ ਕਿ
ਤੁਹਾਨੂੰ ਤਾਂ ਨਾ ਮਨਾਉਣਾ ਵੀ ਨਹੀਂ ਆਉਂਦਾ।
ਇਹ ਮਨਾਈ ਤਾਂ ਜਾਂਦਾ। ਟੌਫੀ ਲਿਆ ਕੇ ਦਿੱਤੀ ਸੀ, ਟੌਫੀ ਕਹਿੰਦੀ ਮੈਂ ਤੇਰੇ ਹੱਥਾਂ ਦੀ ਖਾਂਦੀ ਨਹੀਂ, ਫਿਰ ਮੈਂ ਆਪ ਖਾ ਗਿਆ ਟੌਫੀ।
ਐ ਮਨਾਉਂਦੇ ਹੁੰਦੇ? ਕਿੱਥੇ ਹੈ ਟੌਫੀ?
ਆ ਲਿਆ ਕੇ ਦਿੱਤੇ ਸੀਗੇ, ਇਹ ਵੀ ਕਹਿੰਦੀ ਨਹੀਂ ਮੈਂ ਖਾਂਦੀ, ਮੈਂ ਵੀ ਇਹ ਖਾ ਗਿਆ।
ਤੁਸੀਂ ਦਿਖਾ ਦਿਖਾ ਕੇ ਨਾ ਉੱਥੇ ਬਹਿ ਕੇ ਖਾਦੇ ਨੇ ਇਹ।
ਲੈ ਫਿਰ ਮੈਂ ਤੈਨੂੰ ਖਵਾਉਣਾ ਹੈ, ਤੂੰ ਕਹਿੰਦੀ ਮੈਂ ਖਾਂਦੀ ਨਹੀਂ, ਮੈਂ ਕਿਹਾ ਨਾ ਖਾ।
ਹਾਏ ਓਏ ਰੱਬਾ, ਕਿਹੋ ਜਿਹੇ ਬੰਦੇ ਨਾਲ ਵਾਹ ਪੈ ਗਿਆ ਮੇਰਾ। ਹੁਣ ਹੀ ਏਡਾ ਦਿਮਾਗ ਚੱਕ ਕੇ ਰੱਖਿਆ ਹੋਇਆ, ਵਿਆਹ ਤੋਂ ਬਾਅਦ ਪਤਾ ਨਹੀਂ ਕੀ ਹੋਊਗਾ।
ਹਾਂ, ਖੜ ਜਾ। ਹਾਏ ਓਏ ਰੱਬਾ, ਕਹੇ ਜੀ ਕੁੜੀ ਨਾਲ ਵਿਆਹ ਪੈ ਗਿਆ ਮੇਰਾ, ਹੁਣੀ ਦਿਮਾਗ ਚੱਕਤਾ। ਐ ਤਾਂ ਮੈਨੂੰ ਵੀ ਕਹਿਣਾ ਆਉਂਦਾ। ਕੋਈ ਗੱਲ ਕਰੀਏ
ਹਾਂ ਕਰੋ, ਕੀ ਗੱਲ ਕਰਨੀ ਹੈ?
ਹੁਣ? ਮੈਂ ਤੈਨੂੰ ਇਹੀ ਪੁੱਛਣਾ ਹੈ, ਤੂੰ ਸੈਡ ਹੈ, ਦੱਸ ਦੇ ਕੀ ਹੋਇਆ।
ਕੁਛ ਨਹੀਂ ਹੋਇਆ, ਨਾ ਹੀ ਮੈਂ ਸੈਡ ਆ, ਬਸ ਲੜਿਆ ਨਹੀਂ।
ਲੈ ਤੇਰਾ ਮੂੰਹ ਦੱਸੀ ਜਾਂਦਾ ਵਾ।
ਨਹੀਂ ਹੈਗੀ ਕੋਈ ਗੱਲ।
ਘਰੇ ਕੋਈ ਗੱਲ ਹੋਈ ਹੈ?
ਨਹੀਂ, ਘਰੇ ਵੀ ਕੋਈ ਗੱਲ ਨਹੀਂ ਹੋਈ। ਤੁਸੀਂ ਦੱਸੋ, ਤੁਸੀਂ ਕੀ ਕਰਨਾ ਹੈ?
ਬੈਂਕ 'ਚ ਕਿਸੇ ਨੇ ਕੁਛ ਕਿਹਾ ਗਾ?
ਬੈਂਕ 'ਚ ਕਿਸੇ ਦੀ ਕੀ ਮਜਾਲ ਆ ਵੀ ਮੈਨੂੰ ਕੋਈ ਕੁਝ ਕਹਿ ਦੂਗਾ।
ਆਹੋ, ਕਿਸੇ ਦੀ ਮਜਾਲ ਤਾਂ ਹੈ ਨਹੀਂ। ਉਹ ਬੜੀ ਭੈੜੀ ਭੈੜੀ ਵਾਲੀ ਹੁੰਦੀ ਆ।
ਹਾਂ, ਕਿਸੇ ਦੀ ਮਜਾਲ ਨਹੀਂ ਹੈ। ਕੀ ਹੋਇਆ?
ਵਧੀਆ ਕੁੜੀ ਐ, ਵਧੀਆ ਕੁੜੀ ਐ।
ਹੈਂ? ਵਧੀਆ ਦਾ ਆਪੋਜ਼ਿਟ ਕੀ ਹੋਊਗਾ? ਘਟੀਆ। ਤੁਸੀਂ ਮੈਨੂੰ ਘਟੀਆ ਕਿਹਾ?
ਮੈਂ ਘਟੀਆ ਕਦੋਂ ਕਿਹਾ ਹੈਗਾ? ਤੈਨੂੰ ਸੁਣਿਆ ਘਟੀਆ? ਤੂੰ ਕੋਲੋਂ ਬਣਾ ਬਣਾ ਕੇ ਹੀ ਛੱਡੀ ਜਾਂਦੀ ਰਹਿੰਦੀ ਐ।
ਕੋਈ ਗੱਲ ਨਹੀਂ, ਹੋ ਜਾਣ ਦੋ ਮੈਰਿਜ, ਉਸ ਤੋਂ ਬਾਅਦ ਨਾ ਮੈਂ ਪੁੱਛੂ ਤੁਹਾਨੂੰ। ਸਾਰਾ ਦਿਨ ਘਰੇ ਰੋਟੀ ਬਣਵਾਇਆ ਕਰੋ।
ਸੱਚ, ਮੈਰਿਜ ਤੋਂ ਯਾਦ ਆਇਆ, ਕਦੋਂ ਕਰਾਈਏ ਵਿਆਹ ਫਿਰ?
ਹੈ ਸਹੀ ਹੈ।
ਜਦੋਂ ਮਰਜ਼ੀ ਕਰਾ ਲਓ।
ਚੱਲ ਫਿਰ ਅੱਜ ਹੀ।
ਚਲੋ।
ਹੈਂ?
ਚਲੋ।
ਚਲੋ।
ਮੈਂ ਤਾਂ ਸੋਚਦੀ ਸੀ ਮੈਂ ਲਹਿੰਗਾ ਪਾ ਕੇ ਵਿਆਹ ਕਰਾਉਂਗੀ।
ਲਹਿੰਗਾ ਗੁਰੂ ਘਰ ਚ ਪਾਉਣ ਨਹੀਂ ਦਿੰਦੇ। ਉਹ ਘੋੜਾ ਸਾਡੇ ਪਿੰਡ ਵਾਲਾ ਬੜਾ ਭੈੜਾ ਗਾ।
ਤੇ ਰੈੱਡ ਸੂਟ ਤਾਂ ਪਾ ਹੀ ਸਕਦੀ ਆ। ਤੁਹਾਡੇ ਪਿੰਡ ਥੋੜੀ ਨਾ ਮੈਂ ਵਿਆਹ ਕਰਾਉਂਗੀ। ਉਹ ਤਾਂ ਤੁਸੀਂ ਆਓਗੇ।
ਅੱਛਾ, ਅਸੀਂ ਬਰਾਤ ਲੈ ਕੇ ਆਵਾਂਗੇ, ਤੁਹਾਡੇ ਪਿੰਡ ਹੀ ਆਵਾਂਗੇ ਹਨਾ।
ਹਾਂ।
ਠੀਕ ਹੈ, ਮੈਨੂੰ ਪਤਾ ਨਹੀਂ ਸੀ ਨਾ ਕਦੋਂ ਕਰਾਉਣਾ।
ਅੱਛਾ ਜੀ, ਮੈਂ ਰੋਜ਼ ਹੀ ਵਿਆਹ ਕਰਵਾਉਂਦੀ ਫਿਰਦੀ ਹਾਂ, ਜਿਹੜਾ ਮੈਨੂੰ ਜ਼ਿਆਦਾ ਪਤਾ।
ਲੈ ਕੁੜੀਆਂ ਨੂੰ ਵੱਧ ਪਤਾ ਹੁੰਦਾ ਇਹ ਜਿਹੇ ਕੰਮਾਂ ਬਾਰੇ।
ਚਲੋ ਕੋਈ ਗੱਲ ਨਹੀਂ, ਤੁਸੀਂ ਤਾਂ ਨਾ ਬਸ ਤੁਹਾਡੇ ਤੋਂ ਉਮੀਦ ਵੀ ਨਹੀਂ ਕਰ ਸਕਦੀ ਮੈਂ।
ਉਹ ਭਾਬੀ ਗੱਲ ਕਰਦੀ ਸੀਗੀ, ਕਹਿੰਦੀ ਕਦੋਂ ਕਰਾਉਣਾ ਵਿਆਹ ਤੁਸੀਂ ਤੇ ਆਪਾਂ ਕਦੋਂ, ਮੈਂ ਕਿੰਨੇ ਕੁ ਟਾਈਮ ਤੱਕ ਆਖਾਂ ਉਹਨਾਂ ਨੂੰ। ਮੈਂ ਤੁਹਾਨੂੰ ਕਿਹਾ 5-6 ਮਹੀਨੇ ਰੁਕ ਜਾਓ, ਉਹ ਤਾਂ ਕਹਿੰਦੇ ਅਗਲੇ ਮਹੀਨੇ ਜੀ।
ਹੈਂ, 5-6 ਮਹੀਨੇ ਬੜਾ ਜ਼ਿਆਦਾ ਲੰਬਾ ਨਹੀਂ ਚੱਲ ਜੂਗਾ ਪ੍ਰੋਸੈਸ? ਮਹੀਨਾ 2 ਮਹੀਨੇ ਤਾਂ ਚਲੋ ਮੰਨਿਆ ਵੀ ਚੱਲ ਤਿਆਰੀ ਕਰਨ ਨੂੰ ਲੱਗ ਜਾਂਦੇ ਆ।
ਅੱਛਾ ਜੀ, ਚੋਰ ਨਾਲੋਂ ਪੰਡ ਕਾਹਲੀ, ਮੈਨੂੰ ਲੱਗਦਾ ਉਹਨਾਂ ਨਾਲੋਂ ਵੱਧ ਕਾਹਲੀ ਤੈਨੂੰ ਆਪਣੇ ਵਿਆਹ ਦੀ।
ਕਿਉਂ, ਤੁਹਾਨੂੰ ਕਾਹਲੀ ਹੈ ਨਹੀਂ ਕਿ ਹਾਲੇ ਵੀ 6 ਮਹੀਨੇ ਸਹੇਲੀ ਨਾਲ ਹੀ ਸ਼ਾਪਿੰਗ ਕਰਨੀ ਆ?
ਉਹ ਟਿਕ ਜਾ, ਟਿਕ ਜਾ ਤੂੰ। ਉਹ ਮਾੜਾ ਜਿਹਾ ਉਦੋਂ ਚੌੜ ਕਰਦੇ ਨੇ ਕੀ ਕਹਿਤਾ, ਇਸੇ ਗੱਲ ਨੂੰ ਚੱਕੀ ਰੱਖਦੀ ਆਂ ਤੂੰ। ਸਹੇਲੀ ਨਾਲ ਸਹੇਲੀ, ਕਿਸੇ ਸਹੇਲੀ ਸਹੂਲੀ ਨਾਲ ਨਹੀਂ ਮੈਂ ਗੱਲ ਕਰਦਾ।
ਮੈਂ ਗੱਲ ਕਿਹਾ, ਤੁਸੀਂ ਗੱਲ ਕਰਦੇ ਹੋ। ਉਹ ਕਹਿੰਦੇ ਨੇ ਨਾ ਸੱਚ ਆਪੇ ਮੂੰਹ ਚੋਂ ਨਿਕਲ ਜਾਂਦਾ। ਮੈਂ ਤਾਂ ਸ਼ਾਪਿੰਗ ਦੀ ਗੱਲ ਕਰੀ ਹੈ, ਤੁਸੀਂ ਤਾਂ ਆਪ ਹੀ ਮੰਨ ਗਏ ਵੀ ਤੁਸੀਂ ਗੱਲ ਵੀ ਕਰਦੇ ਹੋ।
ਸ਼ਾਪਿੰਗ ਤਾਂ ਹੁਣ ਮੈਂ ਤੇਰੇ ਨਹੀਂ ਕਰਿਆ ਕਰੂੰਗਾ।
ਮੈਨੂੰ ਨਹੀਂ ਲੱਗਦਾ ਵੀ ਤੁਸੀਂ ਮੇਰੇ ਨਾਲ ਸ਼ਾਪਿੰਗ ਕਰੋਗੇ।
ਹੋਰ ਕਿਵੇਂ ਲੱਗੂਗਾ?
ਜਦੋਂ ਸ਼ਾਪਿੰਗ ਕਰਾ ਕੇ ਲਿਆਉਂਗੇ ਉਦੋਂ।
ਸ਼ਾਪਿੰਗ ਤਾਂ ਫਿਰ ਅੱਜ ਹੀ ਕਰੇ ਆਉਂਦੇ ਆ।
ਅੱਛਾ ਜੀ, ਕੀ ਦਵਾ ਕੇ ਲਿਆਉਂਗੇ?
ਹਾਂ, ਮੈਂ ਤੈਨੂੰ ਦਵਾ ਕੇ ਲਿਆਉਂਗਾ ਇੱਕ ਤਾਂ ਟਰੱਕ ਆ, ਉਹ 20 ਰੁਪਏ ਵਾਲਾ ਮੇਲੇ ਚੋਂ।
ਹੋਰ?
ਇੱਕ ਦਵਾ ਕੇ ਲਿਆਉਂਗਾ ਤੈਨੂੰ ਮੈਂ ਪੌਪਕੌਰਨ ਵਾਲਾ ਲਿਫਾਫਾ ਜਿਹਾ।
ਮੈਂ ਜਵਾਕੜੀ ਆ ਵੀ 20 ਰੁਪਏ ਵਾਲਾ ਟਰੱਕ ਤੇ ਪੌਪਕੌਰਨ ਦਾ ਲਿਫਾਫਾ ਦਊਂਗੀ?
ਮੈਂ ਤਾਂ ਤੂੰ ਜਵਾਕੜੀ ਲੱਗਦੀ ਐ।
ਤੇ ਮੈਨੂੰ ਤਾਂ ਜਮੀ ਜਵਾਕ ਲੱਗਦਾ।
ਫਿਰ ਆਪਾਂ ਵਿਆਹ ਹੀ ਨਾ ਕਰਾਉਂਦੇ ਹਜੇ, ਆਪਾਂ ਤਾਂ ਜਵਾਕ ਹੀ ਹੈਗੇ।
ਹਾਂ ਫਿਰ ਕਹਿ ਦੋ ਕਿ ਹਜੇ ਤਾਂ ਉਹ ਵੀ ਜਵਾਕੜੀ ਆ, ਮੈਂ ਵੀ ਜਵਾਕ ਆ, ਰਹਿਣ ਦੋ ਵਿਆਹ ਨੂੰ।
ਫਿਰ ਮੈਂ 5 ਸਾਲਾਂ ਦਾ ਕਹਿ ਦਿੰਦਾ
ਕਹਿ ਦੋ ਬੁੱਢੇ ਹੋ ਕੇ ਕਰਾ ਲਿਓ।
ਹਨਾ। ਲੈ, ਨਾਲੇ ਤੂੰ ਕਹਿੰਦੀ ਜਵਾਕ ਆ, ਜਵਾਕ ਆ 2 ਮਹੀਨੇ।
ਮੇਰੇ ਵੀ ਵਾਲ ਡਾਈ ਲਾਉਣ ਵਾਲੇ ਹੋ ਜਾਣਗੇ, ਤੁਹਾਡੀ ਵੀ ਦਾੜੀ 'ਚ ਚਿੱਟੇ ਚਿੱਟੇ ਵਾਲ ਆ ਜਾਣਗੇ।
ਮੇਰੇ ਤਾਂ ਆ ਗਿਆ ਦੇਖ ਤਿੰਨ ਚਾਰ ਇੱਧਰ।
ਫਿਰ ਪਤਾ ਲੋਕੀ ਕਹਿਣਗੇ ਬੁੱਢੇ ਬਾਰੇ ਜਵਾਨੀ ਚੜੀ ਆ ਇਹਨਾਂ ਨੂੰ।
ਲੈ ਫਿਰ ਵਿਆਹ ਤਾਂ ਕਰਾਉਣਾ ਹੀ ਆ ਕਦੇ, ਲੋਕ ਤਾਂ ਬੜਾ ਕੁਝ ਕਹਿੰਦੇ ਹੁੰਦੇ ਆ।
ਹਾਂ ਤੇ ਫਿਰ ਉਹ बाद में पछताए क्या है जब चिड़िया चुग गई खेत, तो बाद में ਵਿਆਹ ਕਰਾ ਕੇ ਕੀ ਕਰੋਗੇ?
ਲੈ ਇੱਕ ਤਾਂ ਪਖਾਣੇ ਵਾਲੇ ਪਾਉਣੀ ਆ ਤੂੰ।
ਤੁਹਾਡਾ ਨਾ ਇਰਾਦਾ ਹੀ ਨਹੀਂ ਹੈਗਾ, ਤੁਹਾਡਾ ਇਰਾਦਾ ਹੀ ਨਹੀਂ ਹੈਗਾ ਵਿਆਹ ਕਰਾਉਣ ਦਾ। ਬਸ ਮੈਂ ਸੰਦੀਪ ਨੂੰ ਕਹਿ ਹੀ ਦਿੰਦੀ ਆ ਵੀ ਇਹਨਾਂ ਦਾ ਇਰਾਦਾ ਨਹੀਂ ਹੈਗਾ, ਵਿਆਹ ਕੈਨਸਲ ਕਰ ਦੋ, ਕੋਈ ਹੋਰ ਮੁੰਡਾ ਦੇਖੋ ਮੇਰੇ ਵਾਸਤੇ।
ਯਾਰ, ਮੈਂ ਗੱਲ ਕੀ ਕਰਨ ਆਇਆ ਸੀਗਾ, ਇਹ ਤਾਂ ਸਾਰਿਆਂ ਨਾਲ ਲੜਾਈ ਕਰਦੀ ਰਹਿੰਦੀ ਹੈ। ਕਰ ਲੋ ਗੱਲ ਇਹਦੇ ਨਾਲ, ਉਹ ਤੋਂ ਆਖੀ ਜਾਂਦੇ ਰਹਿੰਦੇ ਆ, ਲੜਾਈਆਂ ਕਰਦਾ। ਹੁਣ ਜਾ ਕੇ ਫੇਰ ਇਹਨੇ ਉਹਨਾਂ ਕੋਲੇ ਜਾ ਕੇ ਕਹਿਣਾ ਵੀ ਲੜਦਾ ਲੜਦਾ।
ਵੀ ਚੱਕ ਲਾ ਭਰਾਵਾ। ਹੈਲੋ ਬਾਈ, ਸਤਿ ਸ੍ਰੀ ਅਕਾਲ। ਹਾਂ, ਵਧੀਆ ਸਾਰੇ। ਹੋਰ ਆਪਣੇ ਸਾਰੇ ਠੀਕ ਨੇ? ਚਲੋ ਵਧੀਆ ਹੀ ਚਾਹੀਦੇ। ਕੀ ਕਰੀ ਜਾਂਦੇ ਹੋ? ਖੇਤ? ਮੀਂਹ ਮੂੰਹ ਹੈਗਾ? ਆ ਹੁਣ ਸਾਡੇ ਤਾਂ ਦੋ ਕੁ ਦਿਨਾਂ ਦਾ ਹੈ ਨਹੀਂ ਖਰ। ਅੱਛਾ, ਤੁਹਾਡੇ ਕੱਲ ਪੈ ਗਿਆ? ਹੈਗੀ ਸੀ ਬੱਦਲਵਾਈ ਜੀ, ਐਂ ਦੂਰ ਜਿਹਾ ਗੱਜੀ ਗੁੱਜੀ ਜਾਂਦਾ ਤਾਂ ਸੁਣਿਆ ਡੂੰਘਾ ਜਿਹਾ। ਹਾਂ, ਹੋਰ ਝੋਨਾ ਝੋਨਾ ਵਧੀਆ ਖੜਾ? ਹਾਂ, ਫਿਰ ਮੀਂਹ ਨੇ ਤਾਂ ਝੋਨੇ ਵਧੀਆ ਕਰਤੇ। ਹਾਂ, ਪ੍ਰਗਟ ਵਰਗੇ ਸਾਰੇ ਵਧੀਆ। ਸਣੀ ਦਾ ਤਾਂ ਤੈਨੂੰ ਪਤਾ ਹੀ ਆ, ਇੱਥੇ ਹੀ ਬਸ ਉਹਦੇ ਨਾਲ ਕੰਮ ਕੁਮ ਕਰਾ ਦਿੰਦਾ, ਵਿਹਲਾ ਹੀ ਹੈ। ਕਿਉਂ, ਤੇਰਾ ਫੋਨ ਚੱਕਿਆ ਨੀ? ਉਹ ਚਾਰਜ ਚੂਰਜ ਲਾਇਆ ਪਿਆ ਹੋਣਾ, ਤਾਂਹੀਓ ਚੱਕਿਆ ਨੀ ਹੋਣਾ। ਹਾਂ। ਆ ਨਾ ਸੀ ਮੈਨੂੰ ਕਹਿੰਦਾ ਪਰਸੋਂ ਜਿੱਥੇ ਜੇ ਕਰਦਾ ਸੀ, ਕਹਿੰਦਾ ਭੂਆ ਮੈਂ ਵਗ ਜਾਣਾ, ਦੋ ਕੁ ਦਿਨ ਲਾ ਆਉਣਾ ਪਿੰਡ। ਮੈਂ ਕਹਤਾ ਸੀ ਵੀ ਦੋ ਦਿਨ ਹੋਰ ਰਹਿ, ਮੈਂ ਕਿਹਾ ਤੇਰੇ ਨਾਲ ਤਾਂ ਚਲੋ ਵਧੀਆ ਜੀਆ ਲੱਗਿਆ ਗਾ। ਹੈਂ, ਹਾਂ। ਨਾ ਕੋਈ ਨਾ, ਭੇਜ ਦਿਆਂਗੇ। ਉਹ ਬਾਈ, ਮੈਂ ਤਾਂ ਤੇਰੇ ਨਾਲ ਗੱਲ ਕਰਨੀ ਸੀ। ਜੇ ਹੁਣ ਤੂੰ ਖੇਤ ਐ, ਜੇ ਭਾਬੀ ਨਾਲ ਕਰਾਉਂਦਾ ਤਾਂ ਬਾਹਲੀ ਚੰਗੀ ਗੱਲ ਸੀ, ਫਿਰ ਮੈਂ ਕੋ ਐਂ ਆਖੂਗੀ ਕਿ ਲਾ ਲਓਗੇ ਆਪੇ ਆਥਣੇ ਤੁਸੀਂ, ਚੱਲ ਆਥਣੇ ਲਾ ਲਿਓ ਕੋਈ ਨਾ। ਮੇਰੀ ਗੱਲ ਸੁਣ ਹੁਣ ਤੂੰ, ਮੈਂ ਤੈਨੂੰ ਇਹ ਗੱਲ ਕਹੀ ਹੈ, ਦੇਖ ਵੀ ਦੇਖ, ਜਦੋਂ ਹੁਣ ਰਿਸ਼ਤਾ ਹੋ ਹੀ ਗਿਆ, ਜੇ ਤੂੰ ਚਾਰ ਬੰਦੇ ਲਿਆ ਕੇ ਆਪਦਾ ਆਨੰਦ ਲੈ ਜਾਏਗਾ ਨਾ, ਬਾਹਲਾ ਵਧੀਆ ਰਹੇਗਾ ਮੇਰਾ ਵੀਰ। ਤੂੰ ਤੂੰ ਮੈਂ ਮੈਂ ਹੋਈ ਜਾਂਦੀ, ਐਵੇਂ ਕੁੱਕੜਾਂ ਵਾਂਗੂ ਲੜੀ ਜਾਂਦੇ ਨੇ। ਨਾਲੇ ਅੱਜ ਕੱਲ੍ਹ ਤੈਨੂੰ ਪਤਾ ਹੀ ਹੈ ਭਰਾਵਾ, ਮਾੜੀ ਜਿਹੀ ਵੀ ਕੋਈ ਗੱਲ ਊਚ ਨੀਚ ਹੋ ਗਈ ਨਾ, ਤੈਨੂੰ ਪਤਾ ਕੁੜੀ ਵਾਲਿਆਂ ਤੋਂ ਵੀ ਡਰ ਲੱਗਦਾ ਹੈ। ਹਾਂ, ਜੇ ਤੂੰ ਸਮਾਂ ਚਾਰ ਬੰਦੇ ਲਿਆ ਕੇ ਆਨੰਦ ਲੈ ਜਾਏਗਾ, ਮੈਂ ਆਪਦਾ ਨਾ ਨਚਿੱਤੀ ਹੋ ਜਾਊਂਗੀ। ਹੈਂ, ਹਾਂ, ਇਹ ਤਾਂ ਹੈਗਾ। ਨਾ ਤੂੰ ਘਰੇ ਕਰ ਲਈ ਰਹਿ, ਕਰਕੇ ਰਹਿ ਸਮਝੀ ਮੈਨੂੰ ਦੱਸ ਦੀ। ਇਹੀ ਹੈ, ਇਹੀ ਤਾਂ ਗੱਲ ਹੈ। ਹਾਂ, ਇਹ ਗੱਲ ਤੇਰੀ ਜਮਾ ਸੋਲਾਂ ਆਨੇ ਆ। ਜਦੋਂ ਜਦੋਂ ਧੀ ਪੁੱਤ ਮੰਗਿਆ ਜਾਵੇ ਨਾ, ਬਸ ਉਹਦੀ ਵਿਆਹੁੰਦੀ ਕਰੇ। ਹੈਂ, ਹਾਂ।
ਹਾਂ, ਇਹ ਗੱਲ ਹੈਗੀ ਹੈ, ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਆ, ਤੂੰ ਮੇਰੀ ਗੱਲ ਕਰਾਈ ਆਥਣੇ। ਕਦੋਂ ਕੋ ਵਗ ਜਾਏਗਾ? ਚਲੋ ਕੋਈ ਨਾ, ਚੱਕ ਲੂੰਗੀ ਫੋਨ ਤਾਂ, ਫੋਨ ਤਾਂ ਮੈਂ ਚੱਕ ਲੂੰ, ਕੋਈ ਨਾ, ਮੇਰੇ ਕੋਲ ਹੀ ਹੁੰਦਾ ਫੋਨ ਤਾਂ। ਕੋਈ ਨਾ, ਮੈਂ ਕਹਿ ਦੂੰ ਸਣੀ ਨੂੰ ਤਾਂ। ਹਾਂ, ਤੁਸੀਂ ਕਰ ਲਿਓ ਗੱਲ, ਆਪੇ ਲਾ ਲਿਓ ਕੋਈ ਨਾ ਫੋਨ। ਹੁਣ ਤਾਂ ਉਹ ਕੇਰਾਂ ਖੇਤ ਗਏ ਹੋਏ ਨੇ, ਪਤਾ ਨਹੀਂ ਸਪਰੇਅ ਕਰਦੇ ਨੇ ਨਰਮੇ ਤੇ। ਹਾਂ, ਕਿਹਨੇ? ਪ੍ਰਗਟ ਨੇ? ਪ੍ਰਗਟ ਤਾਂ ਫਿਰ ਤਾਂਹੀਓ ਨਹੀਂ ਚੱਕਿਆ ਹੁਣ, ਤੈਨੂੰ ਦੱਸੀ ਤਾਂ ਜਾਨੀ, ਜਦੋਂ ਸਪਰੇਅ ਕਰਦੇ ਵੀ ਡਿੱਗ ਡੁੱਗ ਪੈਂਦਾ ਕਦੇ ਕੋ ਫੋਨ। ਉਹ ਆਦਾ ਸੀ ਇੱਥੇ ਝੋਲਾ ਜਿਹਾ ਲੈ ਜਾਂਦੇ ਨੇ, ਕਹਿੰਦਾ ਕਿ ਅਸੀਂ ਪਾ ਕੇ ਝੋਲੇ 'ਚ ਤਾਹਾਂ ਟੰਗ ਦਿੰਦੇ ਹੈਗੇ ਟਾਹਲੀ ਟੂਲੀ ਤੇ। ਹਾਂ, ਆ ਫਿਰ ਤਾਂ ਹੀ ਨਹੀਂ ਚੱਕਿਆ ਦੋਨਾਂ ਨੇ, ਫਿਰ ਉਹ ਸਪਰੇਅ ਕਰੀ ਜਾਂਦੇ ਆ ਨਾ। ਹਾਂ, ਤੂੰ ਮੇਰਾ ਵੀਰ ਨਾ ਵੀ ਮੇਰੇ ਆਪਣੀ ਭਾਬੀ ਨਾਲ ਮੇਰੀ ਨਾਲ ਕਰ ਲਈ ਰਾਏ, ਰਾਏ ਕਰਕੇ ਬਾਹਲਾ ਵਧੀਆ, ਜਿਹੜੇ ਚਾਰ ਬੰਦੇ ਲਿਆਉਣੇ ਆਪਦਾ ਆਨੰਦ ਲੈ ਜਾਓ। ਮਗਰੋਂ ਤਾਂ ਨਾ ਉਹੀ ਗੱਲ ਬਸ, ਫਿਰ ਤਾਂ ਲੋਕਾਂ ਦੀ ਮਿੰਨਤਾਂ ਕਰਨੀਆਂ ਨੇ। ਹਾਂ, ਨਾ ਮੈਂ ਕੋਈ ਨਾ, ਜਦੋਂ ਆ ਗਿਆ, ਆ ਜਾਣਗੇ, ਮੈਨੂੰ ਲੱਗਦਾ ਵੀ ਆਦੇ ਸੀ, ਕਹਿੰਦੇ ਸੀ 3 ਕੁ ਵਜੇ ਨੂੰ ਆ ਜਾਂਗੇ। ਫਿਰ ਤੈਨੂੰ ਪਤਾ ਨਾ ਨਾਲ ਹਰਾ ਹੁਰਾ ਲਿਆਉਂਦੇ ਨੇ। ਹਾਂ, ਕੋਈ ਨਾ, ਮੈਂ ਕਹਿ ਦੂੰਗੀ। ਚੰਗਾ ਬਈ, ਹਾਂ ਠੀਕ ਹੈ, ਚੰਗਾ। ਲੈ।
ਸੰਦੀਪ।
ਹਾਂਜੀ।
ਤੂੰ ਇੱਥੇ ਕਿਵੇਂ ਆ ਕੇ ਖੜ ਗਈ?
ਬਸ ਵੈਸੇ ਹੀ, ਮੌਸਮ ਵਧੀਆ ਸੀਗਾ, ਮੈਂ ਇੱਥੇ ਆ ਗਈ। ਅੰਦਰ ਤਾਂ ਨਾ ਦਮ ਜਿਹਾ ਘੁੱਟੀ ਜਾਂਦਾ ਸੀਗਾ।
ਕੀ ਹੋ ਗਿਆ? ਸਿਹਤ ਤਾਂ ਠੀਕ ਆ?
ਹਾਂ, ਕੁਛ ਨਹੀਂ ਹੋਇਆ, ਠੀਕ ਆ ਮੈਂ।
ਨਾਲੇ ਕਹਿ ਰਹੀ ਆ ਕਿ ਦਮ ਜਿਹਾ ਘੁੱਟ ਰਿਹਾ ਸੀ।
ਮੈਂ ਤਾਂ ਵੈਸੇ ਹੀ ਕਹਤਾ, ਹੋਰ ਉਂਝ ਹੀ ਅਜੀਬ ਜਿਹਾ ਲੱਗੀ ਜਾਂਦਾ ਸੀ। ਇੱਥੇ ਵਧੀਆ ਹਵਾ ਵਗੀ ਜਾਂਦੀ ਆ, ਮੈਂ ਇੱਥੇ ਆ ਗਈ।
ਇਹ ਗੱਲ ਤਾਂ ਹੈਗੀ ਆ, ਆ ਮੀਂਹ ਜਿਹਾ ਪੈ ਕੇ ਮੌਸਮ ਜ਼ਰੂਰ ਸੋਹਣਾ ਹੋ ਗਿਆ, ਜਮਾ ਤੇਰੇ ਵਰਗਾ। ਤੇ ਸੱਚ ਫਿਰ ਉਹਨਾਂ ਨਾਲ ਕਰ ਲਈ ਸੀ ਗੱਲ ਕਿ ਨਹੀਂ ਕਰੀ?
ਕਰੀ ਸੀ, ਸਣੀ ਨਾਲ ਕੀਤੀ ਆ।
ਅੱਛਾ, ਕੀ ਕਹਿੰਦੇ?
ਉਹਨੇ ਤਾਂ ਆਪ ਕਾਹਲੀ ਮਚਾ ਰੱਖੀ ਆ ਵੀ ਹਾਂ ਭਾਈ ਕਰ ਦੋ ਵਿਆਹ ਕਹਿੰਦੇ। ਠੀਕ ਆ।
ਉਹ ਫਿਰ ਵਧੀਆ ਸਮਾਂ ਦੀ, ਨਾਲੇ ਉਹਨਾਂ ਦਾ ਕਲੇਸ਼ ਜਿਹਾ ਮੁੱਕ ਜੂ ਜਿਹੜਾ ਡੇਲੀ ਆਪਸ ਵਿੱਚ ਲੜੀ ਜਾਂਦੇ ਰਹਿੰਦੇ ਆ।
ਪਤਾ ਨਹੀਂ ਲੜਾਈ ਕਰਕੇ ਕੀ ਕੱਢਣਗੇ, ਸਾਰਾ ਦਿਨ ਲੜਦੇ ਰਹਿੰਦੇ ਆ। ਤੁਹਾਡੀ ਮਨਪ੍ਰੀਤ ਨਾਲ ਤਾਂ ਨਹੀਂ ਹੋਈ ਕੋਈ ਗੱਲ?
ਇਹ ਗੱਲ ਤਾਂ ਹੈਗੀ ਆ। ਨਾ, ਹੋਈ ਨਹੀਂ ਗੱਲ। ਪੁੱਛਦਾ ਮੈਂ ਉਹਨੂੰ ਵੀ ਕਿੱਥੇ ਹੁਣ ਉਹ।
ਇੱਥੇ ਹੋਊਗੀ ਅੰਦਰ।
ਪੁੱਛ ਕੇ ਵੇਖਦਾ ਉਹਨੂੰ ਵੀ ਕੀ ਗੱਲ ਸੀਗੀ ਇਹੋ ਜਿਹੀ ਜਿਹੜੀ ਹਜੇ ਤੱਕ ਦੱਸੀ ਨਹੀਂ ਉਹਨੇ।
ਪੁੱਛ ਲਓ ਕੀ ਆ, ਤੁਹਾਨੂੰ ਦੱਸ ਦੇ, ਕਿਉਂਕਿ ਮੇਰੇ ਨਾਲ ਤਾਂ ਉਹਨੇ ਕੁਝ ਵੀ ਸ਼ੇਅਰ ਨਹੀਂ ਕੀਤਾ, ਨਾ ਹੀ ਕੁਝ ਦੱਸਦੀ ਹੈਗੀ, ਪਤਾ ਨਹੀਂ ਕੀ ਹੋਇਆ ਕੀ ਨਾ।
ਚੱਲ ਕੋਈ ਨਾ, ਉਹ ਤਾਂ ਮੈਂ ਪੁੱਛ ਲੈਣਾ ਉਹਨੂੰ। ਤੇ ਮਾਂ ਕਿੱਥੇ ਆ?
ਮੰਮੀ ਵੀ ਅੰਦਰ ਹੀ ਹੋਣਗੇ।
ਮਾਂ ਨਾਲ ਵੀ ਗੱਲ ਕਰਨੀ ਸੀ, ਉਹਨੂੰ ਕਹਿ ਦੇਣਾ ਸੀਗਾ ਵੀ ਮਾਮੇ ਨੂੰ ਲਾ ਲਾ ਫੋਨ।
ਮੈਂ ਕਹਿਤਾ ਸੀਗਾ ਉਹਨਾਂ ਨੂੰ ਤਾਂ।
ਕਹਿਤਾ ਸੀ?
ਹਾਂ, ਮੈਂ ਕਹਿਤਾ ਸੀਗਾ, ਮੈਂ ਕਿਹਾ ਤੁਸੀਂ ਕਰ ਲਓ ਗੱਲ।
ਤੇ ਕਰ ਲਈ ਫਿਰ ਗੱਲ?
ਪਤਾ ਨਹੀਂ, ਸ਼ਾਇਦ ਕਰ ਲਈ ਹੋਊਗੀ।
ਅੱਛਾ, ਚੱਲ ਲੋਟ ਆ ਯਾਰ, ਜੇ ਹੁਣ ਹੋ ਜੂਗਾ ਸਮਾਂ ਦੀ, ਕਿਉਂਕਿ ਤੈਨੂੰ ਪਤਾ ਹੈਗਾ ਵੀ ਹੁਣ ਜੇ ਮਹੀਨਾ ਦੋ ਮਹੀਨੇ ਦੇ ਅੰਦਰ ਕੋਈ ਪ੍ਰੋਗਰਾਮ ਰੱਖਾਂਗੇ, ਉਸ ਤੋਂ ਪਹਿਲਾਂ ਕੰਮ ਬਥੇਰੇ ਇਹੋ ਜਿਹੇ ਜਿਹੜੇ ਕਰਨ ਵਾਲੇ ਹੋ ਜਾਣਗੇ, ਜਿਵੇਂ ਕੋਈ ਸਿਉਣੇ ਦਾ ਲਾ ਲਾ ਤੂੰ, ਜਾਂ ਕੋਈ ਆਪਦਾ ਕੱਪੜਾ ਲੀੜਾ ਤਿਆਰ ਕਰਨਾ ਹੈਗਾ, ਹੈਨਾ, ਕੋਈ ਹਲਵਾਈ ਦਾ ਹੋ ਗਿਆ, ਕੋਈ ਪ੍ਰੋਗਰਾਮ ਕੁਛ ਹੋਰ ਰੱਖਣਾ ਹੈਗਾ ਉਹਦਾ ਹੋ ਗਿਆ, ਸਾਰੇ ਕਾਸੇ ਦਾ ਫਿਰ ਪਹਿਲਾਂ ਹੀ ਕਰਨਾ ਪੈਣਾ ਹੈਗਾ, ਕਿਉਂ ਐਨ ਮੌਕੇ ਤੇ ਨਾ ਤਾਂ ਕੋਈ ਹਲਵਾਈ ਮਿਲੇ ਤੇ ਨਾ ਤੈਨੂੰ ਪਤਾ ਹੈਗਾ ਵੀ ਆਹ ਕੱਪੜਾ ਲੀੜਾ ਐਨ ਮੌਕੇ ਤੇ ਜਾ ਕੇ ਲਿਆਂਦਾ ਜਾਵੇ, ਕਿਸੇ ਨੂੰ ਪਸੰਦ ਆਉਂਦਾ, ਕਿਸੇ ਨੂੰ ਨਹੀਂ, ਨਾਲੇ ਦਿਖਾਇਆ ਜਾਂਦਾ ਪਹਿਲਾਂ।
ਹਾਂ, ਇਹ ਤਾਂ ਹੈ। ਮੈਨੂੰ ਤਾਂ ਵਿਆਹ ਬਾਰੇ ਇੰਨਾ ਪਤਾ ਵੀ ਨਹੀਂ, ਕਿਉਂਕਿ ਆਪਣੀ ਤਾਂ ਕੋਰਟ ਮੈਰਿਜ ਹੋਈ ਸੀ।
ਕੋਈ ਨਾ, ਕਿਉਂ ਟੈਨਸ਼ਨ ਲੈਣੀ ਹੈ? ਜਦੋਂ ਇੱਕ ਵਾਰੀ ਹੁਣ ਇਹਨਾਂ ਦਾ ਹੋਇਆ, ਆਪਾਂ ਵੀ ਦੁਬਾਰੇ ਕਰਾ ਲਾਂਗੇ।
ਕੀ ਗੱਲ?
ਵਿਆਹ ਦਾ ਚਾਅ ਹੀ ਪੂਰਾ ਕਰਨਾ ਹੈ, ਵੀ ਇਕੱਠ ਦੇ ਵਿੱਚ ਹੋਵੇ, ਤੂੰ ਲਹਿੰਗਾ ਪਾਵੇਂ, ਤਿਆਰ ਹੋਵੇਂ, ਆਪਾਂ ਦੁਬਾਰੇ ਕਰਾ ਲਾਂਗੇ, ਇਹ ਚ ਬੜੀ ਗੱਲ ਹੈ।
ਅੱਛਾ ਜੀ।
ਹਾਂਜੀ। ਕੀ ਗੱਲ, ਨਹੀਂ ਕਰਾਉਣਾ ਦੁਬਾਰਾ?
ਨਹੀਂ, ਹੋ ਤਾਂ ਗਿਆ, ਦੁਬਾਰੇ ਕਰਾਏ ਦਾ ਕੀ ਫਾਇਦਾ ਫਿਰ?
ਮੈਂ ਕਿਹਾ ਤੇਰੇ ਚਾਅ ਪੂਰੇ ਹੋ ਜਾਣਗੇ ਜਿਹੜੇ ਰਹਿੰਦੇ ਆ।
ਉਹ ਤਾਂ ਕੋਈ ਨਹੀਂ, ਸਨੀ ਹੋਰਾਂ ਦੇ ਵਿਆਹ 'ਚ ਪੂਰੇ ਹੋ ਜਾਣਗੇ ਸਾਰੇ ਚਾਅ।
ਅੱਛਾ, ਠੀਕ ਆ। ਚਲ ਬਸ ਹੁਣ ਤਾਂ ਇਹਨਾਂ ਦੀ ਇਕੱਲੀ ਟੈਨਸ਼ਨ ਹੈ, ਇਹਨਾਂ ਦੀ ਟੈਨਸ਼ਨ ਮੁੱਕ ਜੇ ਫਿਰ ਆਪਾਂ ਜਮਾਂ ਫ੍ਰੀ ਹੈਗੇ।
ਹਾਂ, ਇਹ ਤਾਂ ਹੈ। ਕਿੰਨਾ ਸੋਹਣਾ ਦਿਨ ਹੋਊਗਾ ਜਿੱਦਣ ਇਹਨਾਂ ਦਾ ਵਿਆਹ ਹੋਊਗਾ, ਹਨਾ? ਕਿੰਨੇ ਖੁਸ਼ ਹੋਣਗੇ ਦੋਨੇ ਜਣੇ।
ਆਪਣੇ ਤਾਂ ਉਹ ਚਾਅ ਵੀ ਸਾਰੇ ਵਿੱਚ ਵਿਚਾਲੇ ਹੀ ਰਹਿ ਗਏ। ਹੁਣ ਇਹ ਨਾ ਕਹਿਣ ਲੱਗ ਜੀ ਵੀ ਤੁਹਾਡੀ ਵਜ੍ਹਾ ਕਰਕੇ ਹੋਏ ਆ, ਇਹ ਤਾਂ ਬਸ।
ਹਾਂ, ਜਦੋਂ ਪਤਾ ਤੁਹਾਨੂੰ ਫਿਰ ਕਹਿ ਕਿਉਂ ਰਹੇ ਹੋ?
ਉਹ ਤਾਂ ਸਮੇਂ ਸਮੇਂ ਦੀ ਗੱਲ ਹੈ, ਜਿਹਦੀ ਕਿਸਮਤ ਦੇ ਵਿੱਚ ਜਿਹੜਾ ਕੁਝ ਲਿਖਿਆ ਹੁੰਦਾ ਉਹ ਹੁੰਦਾ ਹੀ ਹੁੰਦਾ ਹੈਗਾ, ਉਹਨੂੰ ਕੋਈ ਨਹੀਂ ਟਾਲ ਸਕਦਾ। ਬਸ ਮੇਰੇ ਵਰਗੇ ਦਾ ਨਾਮ ਲੱਗ ਜਾਂਦਾ ਹੈਗਾ।
ਨਾਮ ਕਿਉਂ ਲੱਗ ਜਾਂਦਾ? ਜਿਹਨੇ ਕੁਛ ਕਰਿਆ ਹੁੰਦਾ ਫਿਰ ਉਸੇ ਤੇ ਹੀ ਇਲਜ਼ਾਮ ਲੱਗਦੇ ਆ ਨਾ।
ਅੱਛਾ।
ਹਾਂ, ਇਹ ਤਾਂ ਗੱਲ ਸਹੀ ਆ। ਤੁਸੀਂ ਤਾਂ ਵਿਆਹ ਕਰਾ ਕੇ ਮੈਨੂੰ ਛੱਡ ਆਏ ਸੀਗੇ। ਮੈਂ ਤਾਂ ਸੋਚਦੀ ਹਾਂ ਵਧੀਆ ਕਿਸੇ ਹੋਰ ਨਾਲ ਕਰਵਾਇਆ ਹੁੰਦਾ, ਠੀਕ ਸੀ।
ਅੱਛਾ, ਹੁਣ ਕਰਵਾ ਕੇ ਵੇਖ ਲੈ।
ਹੁਣ ਮੇਰੇ ਨਾਲ ਕੌਣ ਵਿਆਹ ਕਰਾਊਗਾ? ਵਿਆਹੀ ਵਰੀ ਹੁਣ ਤਾਂ ਮੈਂ।
ਪਰ ਮੇਰੇ ਨਾਲ ਤਾਂ ਕਰਾ ਲੈ।
ਹਾਂ, ਪਰ
ਕੀ?
ਨਹੀਂ ਨਹੀਂ, ਕੁਛ ਨਹੀਂ।
ਕੀ ਬੋਲੀ ਸੀ? ਰ ਰ ਰ ਕੀ ਬੋਲੀ ਸੀ?
ਨਹੀਂ ਨਹੀਂ, ਕੁਛ ਨਹੀਂ ਮੈਂ।
ਮੈਨੂੰ ਐ ਲੱਗਦਾ ਵੀ ਆਪਣੀ ਜ਼ਬਾਨ ਤੇ ਫੇਰ ਉਸੇ ਦਾ ਹੀ ਨਾਮ ਆਉਣ ਲੱਗਿਆ ਸੀ ਹਨਾ। ਤੂੰ ਬਸ ਮੈਨੂੰ ਉਸੇ ਦਾ ਨਾਮ ਲੈ ਕੇ ਨਾ ਗੁੱਸਾ ਚੜਾਇਆ ਕਰ। ਮੈਨੂੰ ਤਾਂ ਉਹਨਾਂ ਦਾ ਨਾਮ ਵੀ ਜ਼ਹਿਰ ਵਰਗਾ ਲੱਗਦਾ।
ਅੱਛਾ ਜੀ।
ਆਹੋ, ਜਿਹੜਾ ਵਾਰੀ ਵਾਰੀ ਲੈਣੀ ਰਹਿਣੀ ਉਹਦਾ ਨਾਂ। ਕਦੇ ਮੈਂ ਹੀ ਫੋਨ ਲਾ ਕੇ ਉਹਨੂੰ ਕਹਿ ਦੂੰ ਵੀ ਜੇ ਆਹ ਘਰ ਕੰਨੀ ਝਾਕ ਵੀ ਗਿਆ ਤਾਂ ਉਹਦਾ ਹਿਸਾਬ ਲਾ ਲਈ।
ਸਾਰਾ ਦਿਨ ਉਹਦਾ ਨਾਮ।
ਮੈਂ ਤਾਂ ਨਾ ਮਜ਼ਾਕ ਕਰੀ ਜਾਂਦੀ ਆ। ਕਿੰਨਾ ਚਿੜੇ ਹੋਗੇ ਤੁਸੀਂ ਉਹਦੇ ਨਾਮ ਤੋਂ। ਅਜੇ ਮੈਂ ਪੂਰਾ ਨਾਮ ਲੈਤਾ ਵੀ ਨਹੀਂ ਸੀ, ਕੱਲਾ ਪਹਿਲਾ ਅੱਖਰ ਹੀ ਨਿਕਲਿਆ ਸੀ ਮੇਰੇ ਮੂੰਹ।
ਹਾਂ, ਉਸੇ ਦੇ ਕਿਉਂ ਲਿਖ ਲਿਆ? ਹੋਰ ਕਿਸੇ ਦਾ ਕਾਹਤੋਂ ਨਾਮ ਲਿਖ ਲਿਆ?
ਉਹ ਤਾਂ ਵੈਸੇ ਮਜ਼ਾਕ ਚ ਕਹਿਤਾ ਮੈਂ, ਚਲੋ ਇੱਕ ਦੋਸਤ ਆ ਮੇਰਾ, ਕਿਹੜਾ ਕੋਈ ਬੜੇ ਦੋਸਤ ਨੇਗੇ।
ਕਹਿਤਾ ਮਜ਼ਾਕ। ਚੰਗਾ।
ਉਹ ਵੀ ਚਲੋ ਬਚਪਨ ਦਾ ਮੇਰੇ ਨਾਲ ਪੜ੍ਹਦਾ ਸੀ ਸਕੂਲ ਚ, ਤਾਂ ਕਰਕੇ ਦੋਸਤ ਆ।
ਆਹੋ।
ਨਹੀਂ ਕੋਈ ਹੋਰ ਹੈਗਾ ਗਾ।
ਜਿਹੜਾ ਕੋਈ ਜਿੰਨੇ ਦੀ ਜਾਣ ਪਛਾਣ ਨਹੀਂ, ਕਦੇ ਕੋਈ 10 ਸਾਲਾਂ 20 ਸਾਲਾਂ ਦਾ ਮਿਲਿਆ ਨਹੀਂ, ਉਹ ਪਤਾ ਨਹੀਂ ਕਿੱਧਰੋਂ ਉੱਠ ਕੇ ਆ ਗਿਆ ਹੁਣ।
ਜੈਲਸੀ?
ਆਹੋ, ਹੁੰਦੀ ਹੈ ਮੈਨੂੰ ਜੈਲਸੀ।
ਪਰ ਕਿੰਨੀ ਕੁ ਜੈਲਸੀ ਕਰੋਗੇ ਤੁਸੀਂ ਉਹਦੇ ਤੋਂ? ਚਲੋ ਦੋਸਤ ਆ, ਠੀਕ ਆ, ਐਡਾ ਵੀ ਕੀ ਹੁਣ ਤੁਸੀਂ, ਆਪਾਂ ਤਾਂ ਵਿਆਹੇ ਹੋਏ ਆਂਗੇ, ਹੁਣ ਯਕੀਨ ਨਹੀਂ ਹੈਗਾ ਕਿ ਮੇਰੇ ਤੇ?
ਆਹੋ, ਹੈਗਾ ਯਕੀਨ, ਪਰ ਕਿਸੇ ਦੂਜੇ ਬੰਦੇ ਤੇ ਮੈਨੂੰ ਕੋਈ ਯਕੀਨ ਨਹੀਂ ਹੈਗਾ। ਤੇ ਤੂੰ ਵੀ ਨਾ ਬਾਹਲਾ ਨੇੜੇ ਜੇ ਨਾ ਰਿਹਾ ਕਰ ਉਹਦੇ ਨਾਲ, ਤੈਨੂੰ ਦੱਸਾਂ ਮੈਂ, ਕਿਤੇ ਇਹ ਨਾ ਹੋਵੇ ਵੀ ਆ ਨੌਕਰੀ ਨੂਕਰੀ ਵੀ ਛੁਡਾ ਕੇ ਮੈਂ ਘਰੇ ਬਿਠਾ ਲਾਂ।
ਮੈਂ ਤਾਂ ਆਪ ਹੀ ਜੌਬ ਛੱਡਣ ਨੂੰ ਕਹਿਣੀ ਆ, ਵਧੀਆ ਖਹਿੜਾ ਛੁੱਟੂਗਾ।
ਚੰਗਾ, ਛੱਡ ਦੇ ਜੋਬ।
ਸੱਚੀ ਛੱਡਦਾ? ਪਰ ਤੁਸੀਂ ਤਾਂ ਕਹਿੰਦੇ ਸੀ ਵੀ ਮੇਰਾ ਸੁਪਨਾ ਤੂੰ ਜੀ ਜਾਨੀ ਹੈਗੀ।
ਛੱਡ ਦੇ। ਕੋਈ ਨਾ, ਮੇਰੇ ਸੁਪਨਿਆਂ ਨੂੰ ਗੋਲੀ ਮਾਰ, ਜਿਹੜੇ ਬਸ ਹੋ ਗਏ ਪੂਰੇ, ਠੀਕ ਆ।
ਐਂ ਕਿਵੇਂ ਗੋਲੀ ਮਾਰੋ? ਲੈ ਵਧੀਆ ਸਗੋਂ ਤੁਹਾਡਾ ਸੁਪਨਾ ਪੂਰਾ ਹੋਇਆ ਹੈਗਾ, ਚੰਗੀ ਗੱਲ ਹੈਗੀ। ਹੁਣ ਤੁਸੀਂ ਮੈਨੂੰ
ਇੱਕ ਸੁਪਨਾ ਪੂਰਾ ਕਰਕੇ ਦੂਜਾ ਸੁਪਨਾ ਤੋੜਨਾ ਨਹੀਂ ਹੈਗਾ ਮੈਂ।
ਤੁਹਾਨੂੰ ਕੀ ਹੋ ਰਿਹਾ ਹੈਗਾ? ਮੈਂ ਤਾਂ ਦੇਖੋ ਮਜ਼ਾਕ ਕਰੀ ਜਾਂਦੇ ਸੀਗੇ, ਤੁਸੀਂ ਇੰਨੇ ਕਾਹਤੋਂ ਸੀਰੀਅਸ ਹੋਈ ਜਾਂਦੇ ਹੋ?
ਹੋਰ ਕਿਸੇ ਦਾ ਮਰਜ਼ੀ ਨਾਮ ਲੈ ਲਿਆ ਕਰ, ਬਸ ਉਹਦਾ ਨਾਮ ਨਾ ਲਿਆ ਕਰ ਮੇਰੇ ਕੋਲ, ਨਾਲੇ ਤੈਨੂੰ ਪਤਾ ਚੰਗਾ ਭਲਾ।
ਅੱਛਾ ਠੀਕ ਹੈ ਬਾਬਾ ਗੁਰੂ, ਮਾਫ ਕਰ ਦੋ, ਸੌਰੀ। ਬਸ ਕਰੋ ਹੁਣ, ਮਾਫ ਵੀ ਕਰ ਦੋ। ਅੱਜ ਤੋਂ ਬਾਅਦ ਮੈਂ ਨਹੀਂ ਨਾਂ ਲੈਂਦੀ ਉਹਦਾ, ਠੀਕ ਹੈ? ਨਹੀਂ ਮੈਂ ਉਹਨੂੰ ਕਦੇ ਮਿਲਾਂ ਤੇ ਨਾ ਹੀ ਮੈਂ ਕਦੇ ਉਹਦੇ ਨਾਲ ਫੋਨ ਤੇ ਗੱਲ ਕਰਾਂ।
ਠੀਕ ਆ।
ਪੱਕੀ ਗੱਲ ਹੈਗੀ।
ਬਸ ਠੀਕ ਆ।
ਚਲੋ ਐਂ ਤਾਂ ਜੇ ਕਿਤੇ ਮਿਲ ਮੁਲ ਗਏ ਤਾਂ।
ਤੂੰ ਉਸੇ ਨਾਲ ਹੀ ਰਹਿ ਲੈ ਬਸ। ਨਾ ਨਾ, ਰਹਿ ਲੈ ਤੂੰ ਉਸੇ ਨਾਲ ਹੀ।
ਨਹੀਂ।
ਫੇਰ ਉਹੀ ਗੱਲਾਂ ਤੇਰੀਆਂ।
ਦੇਖੋ ਮਜ਼ਾਕ ਕਰੀ ਜਾਂਦੀ ਆ ਮੈਂ ਤੁਹਾਡੇ ਨਾਲ, ਹੁਣ ਮੈਂ ਕਿਹਦੇ ਨਾਲ ਮਜ਼ਾਕ ਕਰਾਂ ਦੱਸੋ?
ਤੈਨੂੰ ਨਾਲੇ ਚੰਗਾ ਭਲਾ ਪਤਾ ਹੈ ਵੀ ਮੈਨੂੰ ਇਹ ਮਜ਼ਾਕ ਵੀ ਚੰਗਾ ਨਹੀਂ ਲੱਗਦਾ। ਹੋਰ ਕੋਈ ਮਰਜ਼ੀ ਮਜ਼ਾਕ ਕਰ ਲਿਆ ਕਰ ਮੇਰੇ ਨਾਲ।
ਬਸ ਪਤਾ ਨਹੀਂ ਤੁਹਾਨੂੰ ਤਾਂ ਕੀ ਹੋ ਰਿਹਾ, ਉਹੀ ਚਿੜੇ ਰਹਿੰਦੇ ਹੋ ਸਾਰਾ ਦਿਨ ਹੀ। ਜੇ ਬੰਦਾ ਹਸੀ ਮਜ਼ਾਕ ਕਰੀ ਜਾਂਦਾ ਤਾਂ ਇਹਦਾ ਮਤਲਬ ਹਸੀ ਮਜ਼ਾਕ ਹੀ ਆ, ਉਹ ਕੋਈ ਸੀਰੀਅਸ ਗੱਲ ਤਾਂ ਨਹੀਂ ਕੀਤੀ ਮੈਂ।
ਯਾਰ ਦੇਖ, ਆਹ ਗੱਲਾਂ ਹਾਸੀ ਮਜ਼ਾਕ ਦੇ ਵਿੱਚ ਵੀ ਬੰਦੇ ਤੋਂ ਨਹੀਂ ਸਹੀਆਂ ਜਾਂਦੀਆਂ ਹੁੰਦੀਆਂ। ਤੇਰੇ ਸਾਹਮਣੇ ਮੈਂ ਹਾਸੀ ਮਜ਼ਾਕ ਦੇ ਵਿੱਚ ਕਿਸੇ ਕੁੜੀ ਦਾ ਵਾਰੀ-ਵਾਰੀ ਨਾਮ ਲਵਾਂ, ਤੈਨੂੰ ਚੰਗਾ ਲੱਗੂਗਾ? ਦੱਸੀ ਮੈਨੂੰ।
ਨਹੀਂ।
ਤੇ ਫੇਰ ਉਵੇਂ ਮੈਨੂੰ ਨਹੀਂ ਚੰਗਾ ਲੱਗਦਾ। ਹਾਸੀ ਮਜ਼ਾਕ ਕਰਨ ਨੂੰ ਹੋਰ ਵੀ ਗੱਲਾਂ ਬਥੇਰੀਆਂ ਹੁੰਦੀਆਂ ਨੇ।
ਚਲੋ ਠੀਕ ਆ, ਮੈਂ ਨਹੀਂ ਨਾਂ ਲੈਂਦੀ ਬਸ।
ਚੱਲ ਹੁਣ ਮੌਸਮ ਇੰਨਾ ਸੋਹਣਾ ਹੈਗਾ, ਕੁਛ ਖਾਣ ਨੂੰ ਬਣਾ ਦੇ ਵਧੀਆ ਜਿਹਾ।
ਨਾ ਮੈਨੂੰ ਨਹੀਂ ਪਤਾ, ਮੈਂ ਤਾਂ ਕੁਛ ਨਹੀਂ ਕਰਦੀ ਵੀ, ਮੈਂ ਤਾਂ ਕੰਮ ਵਾਲੀ ਲਾ ਲਓ ਬਸ ਤੁਸੀਂ।
ਨਾ ਕੀ ਗੱਲ?
ਹਾਏ ਹਾਂ ਸੱਚ, ਮੌਸਮ ਤਾਂ ਸੱਚੀ ਬਹੁਤ ਘੈਂਟ ਆ। ਤੁਸੀਂ ਆਪਦੇ ਹੱਥ ਦੀ ਚਾਹ ਬਣਾ ਕੇ ਪਿਆ ਦਿਓ ਪਲੀਜ਼ ਪਲੀਜ਼ ਪਲੀਜ਼।
ਉਹ ਨਾ ਯਾਰ, ਮੈਂ ਨਹੀਂ ਚਾਹ ਬਣਾਉਂਦਾ, ਤੂੰ ਬਣਾ ਲੈ, ਮੈਨੂੰ ਤਾਂ ਚੁੱਲ੍ਹੇ ਮੂਹਰੇ ਖੜਨੇ ਔਖਾ ਲੱਗਦਾ। ਤੂੰ ਐ ਕਰਨਾ, ਤੂੰ ਨਾਲੇ ਤਾਂ ਚਾਹ ਬਣਾ ਲੈ, ਨਾਲੇ ਪਕੌੜੇ ਪਕੂੜੇ ਬਣਾ ਲੈ ਨਾ ਅੱਜ।
ਉਹ ਐਂ ਕਾਹਤੋਂ ਕਰਦੀ ਹੁੰਦੀ ਆ? ਇੰਨਾ ਵਧੀਆ ਮੌਸਮ ਹੈ, ਅੱਜ ਤਾਂ ਮੇਰਾ ਜੀ ਕਰਦਾ ਵੀ ਤੇਰੇ ਹੱਥ ਦੀ ਚਾਹ ਪੀਵਾਂ।
ਮੈਂ ਤੁਹਾਡੇ ਤੋਂ ਹੀਰੇ ਮੋਤੀ ਤਾਂ ਨਹੀਂ ਮੰਗ ਲਏ, ਇੱਕ ਚਾਹ ਦੀ ਕੱਪ।
ਉਹ ਮੰਗ ਲੈਂਦਾ ਹੀ, ਉਹ ਲਿਆ ਆਂਦਾ ਮੈਂ। ਪਰ ਆ ਤਾਂ ਤੈਨੂੰ ਪਤਾ ਮੈਨੂੰ।
ਦੇਖੋ, ਚਾਹ ਬਣਾ ਦਿਓ ਪਲੀਜ਼। ਦੇਖੋ, ਉਸ ਦਿਨ ਬਹੁਤ ਘੈਂਟ ਬਣੀ ਸੀ ਚਾਹ।
ਫਿਰ ਐਂ ਕਰ, ਫਿਰ ਐਂ ਕਰ, ਮੈਂ ਚਾਹ ਬਣਾ ਦਿੰਦਾ, ਤੂੰ ਪਕੌੜੇ ਬਣਾ। ਠੀਕ ਹੈ, ਹਾਂ, ਆ ਜਾ।
ਬਸ ਫਿਰ ਠੀਕ ਹੈ, ਡੀਲ ਡਨ। ਚਲੋ। ਮੰਮੀ, ਕੀ ਹੋਇਆ? ਸਿਰ ਦੁਖੀ ਜਾਂਦਾ ਗਾ?
ਫਿਰ ਤਾਂ ਕਾਹਨੂੰ ਦੁਖਦਾ ਕੁੜੇ, ਹੋਰ ਹੀ ਸੋਚਾਂ ਖੜੀਆਂ ਹੋ ਜਾਂਦੀਆਂ ਨੇ।
ਕੀ ਹੋ ਗਿਆ? ਕਿਹੜੀ ਗੱਲ ਦੀ ਟੈਨਸ਼ਨ ਲਈ ਬੈਠੇ ਹੋ?
ਟੈਨਸ਼ਨ ਤਾਂ ਮੈਨੂੰ ਆਇਆ ਵੀ ਜਦੋਂ ਇਹ ਲੜਦੇ ਨੇਗੇ ਵੀਰ, ਉਹੀ ਗੱਲ, ਮੈਨੂੰ ਤੇਰੇ ਮਾਮੇ ਤੋਂ ਡਰ ਲੱਗਦਾ।
ਲੈ ਮੰਮੀ,
ਲਾਂਬੇ ਵਾਲੀ ਗੱਲ ਹੋ ਜੂਗੀ, ਆਖੂਗਾ ਭੈਣੇ ਉਦੋਂ ਤਾਂ ਐਡੀਆਂ ਹਾਮੀਆਂ ਭਰਦੀ ਸੀ।
ਕੋਈ ਨੀ, ਉਹ ਤਾਂ ਦੋਨੇ ਇੱਕੋ ਜਿਹੇ ਨੇ, ਲੜ ਕੇ ਉਹੋ ਜਿਹੇ ਹੋ ਜਾਂਦੇ ਹੈਗੇ। ਬਸ ਉਹੀ ਹਸੀ ਮਜ਼ਾਕ ਜਿਹੇ 'ਚ ਹੀ ਲੜ ਪੈਂਦੇ ਆ, ਫਿਰ ਇੱਕੋ ਜਿਹੇ ਹੋ ਜਾਂਦੇ ਹੈਗੇ।
ਆਪ ਨੂੰ ਤਾਂ ਪੁੱਤ ਟੈਨਸ਼ਨ ਹੋ ਜਾਂਦੀ ਹੈ, ਉਹ ਭਾਵੇਂ ਦੇ ਉਹੇ ਜਿਹੇ ਹੋ ਜਾਣ।
ਇਹ ਤਾਂ ਗੱਲ ਹੈਗੀ ਐ।
ਫੇਰ ਮੈਨੂੰ ਤਾਂ ਸੋਚ ਖੜੀ ਹੋ ਗਈ ਨਾ, ਮੈਨੂੰ ਮੇਰੇ ਭਾ ਤਾਂ ਹੀ ਲੱਗੂ ਕਿਤੇ ਭਰਾ ਤੋਂ ਲਾਂਭਾ ਨਾ ਨਾ ਜੇ ਕਹਦੇ, ਉਹ ਆਖੋ ਜੇ ਸਾਕ ਕਰਾ ਤਾਂ ਹੁੰਦਾ ਫੂਡ ਚੜਾਤਾ।
ਨਾ ਮਾਂ, ਐਂ ਕਾਹਤੋਂ ਬੋਲਦੀ ਆ? ਕੋਈ ਲਾਂਭਾ ਨਹੀਂ ਆਉਂਦਾ ਗਾ। ਸੱਚ ਉਹਨਾਂ ਨਾਲ ਗੱਲ ਹੋ ਗਈ ਸੀ ਮਾਮਾ ਮਾਮੀ ਨਾਲ?
ਹੋ ਗਈ ਤੇਰੇ ਮਾਮੇ ਨਾਲ ਗੱਲ, ਤੇਰਾ ਮਾਮਾ ਖੇਤ ਸੀਗਾ।
ਕੀ ਕਹਿੰਦੇ?
ਮੈਂ ਤਾਂ ਆਖਿਆ ਸੀ ਵੀ ਭਾਬੀ ਨਾਲ ਗੱਲ ਕਰਾ ਦੇ ਤੇਰੀ ਮਾਮੀ ਨਾਲ, ਤੇ ਕਹਿੰਦਾ ਮੈਂ ਖੇਤ ਆਂਗਾ ਕਿ ਮੋਟਰ ਛੱਡ ਰੱਖੀ ਆ।
ਅੱਛਾ। ਹਾਂ।
ਹੁਣ ਕੱਲ ਕਣੀਆਂ ਜਿਹੀਆਂ ਤਾਂ ਪੈ ਗਈਆਂ, ਕਹਿੰਦਾ ਥੋੜਾ ਐਵੇਂ।
ਅੱਛਾ।
ਤੇ ਮੈਂ ਆਖਿਆ ਵੀ ਭਰਾਵਾ ਜੇ ਗੱਲ ਕਰਾ ਦੇ ਬਾਹਲੀ ਵਧੀਆ ਗੱਲ ਆ। ਕਹਿੰਦਾ ਮੈਨੂੰ ਹੀ ਦੱਸ ਦੇ ਕੀ ਗੱਲਾਂ ਨੇ। ਫਿਰ ਮੈਂ ਸਾਰੀ ਗੱਲ ਕਰ ਲਈ ਉਹਦੇ ਨਾਲ।
ਫਿਰ ਕੀ ਕਹਿੰਦੇ ਨੇ?
ਮੈਂ ਕਿਹਾ ਚਾਰ ਕ ਬੰਦੇ ਲਿਆ ਤੇ ਉਹਦਾ ਆਨੰਦ ਲੈ ਜਾ, ਮੈਂ ਟੈਨਸ਼ਨ ਫਰੀ ਹੋ ਜਾ।
ਹੂੰ।
ਪਤਾ ਕਿੰਨੀ ਸੋਚ ਖੜੀ ਹੋ ਜਾਂਦੀ ਹੈ ਪੁੱਤ।
ਹਾਂ, ਇਹ ਤਾਂ ਹੈ।
ਅੱਜ ਕੱਲ ਤੈਨੂੰ ਪਤਾ ਲੱਗਦਾ ਹੈ, ਨਾ ਤਾਂ ਕੁੜੀਆਂ ਬਦਲਦੀਆਂ ਦਾ ਪਤਾ ਲੱਗਦਾ, ਨਾ ਮੁੰਡੇ ਬਦਲਣ ਦਾ ਪਤਾ ਲੱਗਦਾ।
ਇਹ ਤਾਂ ਗੱਲ ਸਹੀ ਹੈ ਮੰਮੀ ਤੇਰੀ। ਹਾਂ, ਵੀ ਜਿੰਨਾ ਛੇਤੀ ਆਪਾਂ ਇਹਨਾਂ ਦਾ ਕਰ ਦਈਏ ਉਨਾ ਹੀ ਚੰਗਾ।
ਹਾਂ, ਵਧੀਆ, ਆਪਣਾ ਲਾਂਭਾ ਲੈ ਜੂਗਾ।
ਤੇ ਹੋਰ ਕੀ।
ਤਾਂ ਹੀ ਤਾਂ ਮੈਂ ਆਦੀ ਹਾਂ। ਤੇ ਤੂੰ ਕਰ ਲੈ ਗੱਲ, ਮੈਨੂੰ ਤਾਂ ਸੋਚ ਜੀ ਲੱਗੀ ਰਹੀ, ਮੈਂ ਤਾਂ ਨਾ ਜਣਾਉਂਦੀ ਜਦੋਂ ਦੀ ਉੱਥੇ ਤੜਕੇ ਰੋਟੀਆਂ ਪਕਾਉਣ ਵੇਲੇ ਗੱਲ ਕਰੀਏ, ਮੈਂ ਤਾਂ ਉਦੋਂ ਦੀ ਕੁੰਜੀ ਜਾਂਦੀ ਆ ਵੀ ਕਿਤੇ।
ਓਹੋ ਮੰਮੀ, ਇੱਕ ਤਾਂ ਨਾ ਮੇਰਾ ਦਿਮਾਗ ਨਹੀਂ ਹੈਗਾ, ਮੈਂ ਤਾਂ ਐਵੇਂ ਤੁਹਾਡੇ ਕੋਲੇ ਗੱਲ ਕਰਤੀ, ਤੁਸੀਂ ਤਾਂ ਉਹੀ ਸੋਚੀ ਜਾਂਦੇ ਹੋ। ਆਹ ਕੀ ਲਾ ਰੱਖਿਆ ਗਾ?
ਉਹਦੇ ਲੱਗ ਗਿਆ ਹੁਣ ਤੂੜੀ ਦਾ।
ਉਹੀ ਆ ਬਹੁਤ, ਉਹੀ ਬੜਾ ਸੋਚੀ ਜਾਂਦੇ ਹੋ। ਕੋਈ ਨੀ, ਉਹ ਤਾਂ ਇੱਕੋ ਜਿਹੇ ਨੇ, ਲੜ ਪੈਂਦਾ ਮਿੰਟ ਵਿੱਚ ਦੀ ਉਹੋ ਜਿਹੀ ਹੋ ਜਾਂਦੇ ਹੈਗੇ। ਕਾਹਨੂੰ ਟੈਨਸ਼ਨ ਲੈਤੀ ਹੈ? ਬਸ ਹੁਣ ਗੱਲ ਹੋ ਗਈ ਉਹਨਾਂ ਨਾਲ, ਇਹਨਾਂ ਦਾ ਕਰ ਦਿੰਦੇ ਆ ਪਰੇ, ਆਪਣੇ ਕੋਲੋਂ ਟੈਨਸ਼ਨ ਲੈ ਜੂਗੀ।
ਤੇਰੇ ਮਾਮੇ ਨੇ ਤਾਂ ਕਹਿ ਤਾ, ਕਹਿੰਦਾ ਮੈਂ ਚਾਰ ਬੰਦੇ ਲਿਆ ਕੇ, ਕਹਿੰਦਾ ਮੈਂ ਆਨੰਦ ਲੈ ਜਾਣਾ। ਮੈਂ ਕਿਹਾ ਲੈ ਜਾ ਭਰਾਵਾ, ਮੈਂ ਨੀ ਚਿੱਤੀ ਹੋ ਜੂੰਗੀ।
ਹਾਂ, ਇਹ ਤਾਂ ਹੈ। ਮੰਮੀ, ਮੈਨੂੰ ਤਾਂ ਐਂ ਲੱਗਦਾ ਵੀ ਗਲਾ ਵੀ ਖਰਾਬ ਹੋ ਰਿਹਾ ਤੁਹਾਡੇ ਤਾਂ ਨਾ, ਆਵਾਜ਼ ਹੀ ਭਾਰੀ ਭਾਰੀ ਜੀ।
ਹੋਰ ਬਾਅਦ ਜੀ ਪਤਾ ਨੀ ਕਿਵੇਂ ਤੜਕੇ ਦਾ ਨਾ ਗਲ ਵੀ ਮੱਚੀ ਜਾਂਦਾ।
ਤੇ ਆਪਾਂ ਡਾਕਟਰ ਨੂੰ ਦਿਖਾਇਆ ਆਉਣੇ ਆ ਫਿਰ।
ਹਾਏ ਪਈਆਂ ਸੀ ਗੋਲੀ, ਉਹੀ ਲੈ ਲਈ ਮੈਂ। ਉਹ ਵੀ ਫਿਰ ਅੱਜ ਪਤਾ ਨੀ ਕਿਵੇਂ ਨਾ ਚਿੱਤ ਜਾ ਘਿਰੀ ਜਾਂਦਾ ਹੈਗਾ।
ਹੋਰ ਨਾ ਊਂ ਬੁਖਾਰ ਬੁਖਾਰ ਤਾਂ ਨੀ ਚੜਿਆ?
ਬੁਖਾਰ ਤਾਂ ਠੀਕ ਹੈ, ਠੰਡਾ ਪਿਆ ਪਿੰਡ ਤਾਂ।
ਨਾ, ਬੁਖਾਰ ਤਾਂ ਨਹੀਂ ਹੈਗਾ। ਠੰਡਾ ਠੁੰਡਾ ਤਾਂ ਨਹੀਂ ਖਾ ਲਿਆ, ਖਾ ਪੀ ਲਿਆ?
ਕੋਈ ਪਤਾ ਨਹੀਂ ਹੈਗਾ। ਇਹ ਤਾਂ ਤੜਕੇ ਜੀ ਜਾ ਕਰਦਾ ਸੀ ਉਦੋਂ ਜਦੋਂ ਰੋਟੀ ਖਾਧੀ ਆ, ਠੰਡੀ ਜਿਹੀ ਲੱਸੀ ਪੀ ਲਈ।
ਆ ਮੰਮੀ ਆ ਇੱਕ ਰੁੱਤ ਇਹੋ ਜਿਹੀ ਹੈਗੀ, ਇੱਕ ਤਾਂ ਮੀਂਹ ਕਣੀ ਜਿਹੀ ਆਈ ਜਾਂਦੀ ਹੈਗੀ, ਤੇ ਇੱਕ ਉਹਦੀ ਗਲਾ ਖਰਾਬ ਹੋ ਜਾਂਦਾ ਜਦੋਂ ਠੰਡਾ ਤੱਤਾ ਖਾ ਲੈਂਦੇ ਆ ਇਕੱਠਾ।
ਹਾਂ, ਹੋਰ ਹੋਰ ਕੁਛ ਬਸ ਉਹਦੀ ਐਂ ਸੋਚ ਚੜੀ ਉਤਰੀ ਜਾਂਦੀਆਂ ਨੇ ਵੀ ਮਣਾ ਕਿਤੇ ਊਂ ਹੀ ਨਾ ਹੋਈ ਗੱਲ, ਕੁੜੀ ਨਾ ਜਵਾਬ ਦੇ ਦੇ, ਕਾਹੀ ਮੁੰਡਾ ਨਾ ਐ ਕਰਦੇ ਵੀ ਤੂੰ ਤੂੰ ਮੈਂ ਹੋਈ ਜਾਂਦੀ ਆ ਵੀ ਕਿਤੇ।
ਨਾ ਨਾ ਮੰਮੀ, ਨਹੀਂ,
ਤੂੰ ਇਹਨਾਂ ਨੂੰ ਪੁੱਛ ਪੁੱਛ ਕੇ ਤੇ ਬਸ ਤੇਰੇ ਮਾਮਾ ਤਾਂ ਕਹਿੰਦਾ ਅਸੀਂ ਤਾਂ ਵੀ ਐਂ ਕਰ ਲਾਂਗੇ। ਮੈਂ ਕਿਹਾ ਪੰਜ ਚਾਰ ਕੁ ਦਿਨਾਂ ਤਾਈਂ ਮੈਨੂੰ ਦੱਸ ਦਿਓ।
ਬਸ ਠੀਕ ਆ ਫਿਰ। ਇਹ ਮਨਪ੍ਰੀਤ ਤਾਂ ਕੀ ਜਵਾਬ ਦਊਗੀ? ਮੈਂ ਇਹਦੇ ਨਾਲ ਕਰਦੀ ਆ ਗੱਲ, ਉਹਨੂੰ ਕਹਿਣੀ ਆ ਵੀ ਤੂੰ ਤੇਰੇ ਮੰਮੀ ਡੈਡੀ ਨਾਲ ਗੱਲ ਕਰ ਲੈ।
ਹੋਰ ਆਏ ਸੀ ਵੀ ਸਮਾਂ ਦੀ ਆਪਾਂ ਆਪਦਾ ਨਿਫਰ ਫੰਡ ਹੋ ਜਾਂਗੇ, ਜੇ ਆਪਾਂ ਗੱਲ ਗਾਹਾਂ ਗਾਹਾਂ ਵਧਾਈ ਜਾਵਾਂਗੇ ਨਾ, ਫਿਰ ਐਂ ਉਹੀ ਗੱਲ, ਅੱਜ ਕੱਲ੍ਹ ਤੈਨੂੰ ਪਤਾ ਨਹੀਂ ਲੱਗਦਾ ਵੀ ਭਾਵੇਂ ਕੌਣ ਕੋਈ ਬਦਲ ਜੇ। ਮੈਂ ਤਾਂ ਤੈਨੂੰ ਤਾਂ ਕਹਿਨੀ ਆ।
ਬਸ ਮਾਂ, ਤੂੰ ਬਾਹਲੀ ਟੈਨਸ਼ਨ ਨਾ ਲੈ, ਬਸ ਹੋ ਗਈ ਨਾ ਉਧਰ ਗੱਲ। ਮੈਂ ਇਹਦੇ ਨਾਲ ਮਨਪ੍ਰੀਤ ਨਾਲ ਕਰਦੀ ਆ ਗੱਲ ਤੇ ਇਹਨੂੰ ਕਹਿਣੀ ਆ ਵੀ ਤੂੰ ਆਪਦੇ ਮੰਮੀ ਡੈਡੀ ਨਾਲ ਗੱਲ ਕਰ ਲੈ ਤੇ ਬਸ ਇਹਨਾਂ ਦਾ ਕਰ ਦਿੰਦੇ ਆਗੇ।
ਬਸ ਇੰਨਾ ਹੀ ਕੁਛ ਤੇਰਾ ਮਾਮਾ ਐ ਜੇ ਕਹਿਣ ਲੱਗ ਗਿਆ, ਕਹਿੰਦਾ ਸਣੀ ਮੇਰਾ ਫੋਨ ਨਹੀਂ ਚੱਕਦਾ।
ਮੈਂ ਇਹਨੂੰ
ਮੈਂ ਤੇਰੇ ਮਾਮੇ ਮੈਂ ਕਹਿਤਾ ਨਾ, ਮੈਂ ਕਿਹਾ ਸਪਰੇਅ ਕਰੀ ਜਾਂਦੇ ਨਰਮੇ ਤੇ।
ਹਾਂ ਮੰਮੀ, ਮੈਂ ਵੀ ਕਿਹਾ ਸੀਗਾ ਵੀ ਮੈਂ ਕਿਹਾ ਤੂੰ ਫੋਨ ਫਾਨ ਲਾ ਕੇ ਪੁੱਛ ਲੈ ਵੀ ਕਰ ਲੈ ਗੱਲ, ਤੇ ਕਹਿੰਦਾ ਭਾਬੀ ਤੁਸੀਂ ਕਰ ਲਓ, ਤੁਸੀਂ ਵੱਡੇ ਹੋ। ਮੈਂ ਕਿਹਾ ਊਂ ਪੁੱਛ ਲੈ ਚੱਲ, ਜੇ ਤੂੰ ਹਾਲ ਚਾਲ ਹੀ ਪੁੱਛ ਲੈ, ਜਮਾ ਵੀ ਨੀ ਫੋਨ ਫਾਨ ਲਾਉਂਦਾ ਘਰੇ ਤਾਂ।
ਹੋਰ ਫਿਰ ਮੈਂ ਹਰ ਕੇ ਦੱਸਿਆ ਤੇਰੇ ਮਾਮੇ ਨੂੰ, ਮੈਂ ਕਹਿੰਦਾ ਉਹ ਅੱਜ ਸਪਰੇਅ ਕਰੀ ਜਾਂਦੇ ਆ, ਮੈਂ ਕਿਹਾ ਉਹ ਟਾਹਲੀ ਟੂਲੀ ਤੇ ਟੰਗ ਦਿੰਦੇ ਆ ਮੋਬਾਈਲ ਵਿੱਚੋਂ ਕੱਢ ਕੇ, ਵੀ ਕੀ ਆ ਨਰਮੇ ਨੁਰਮੇ ਚ ਡਿੱਗਣਾ ਪੈਣਾ।
ਹਾਂ ਹੋਰ ਪਹਿਲਾਂ ਇਹਨਾਂ ਦਾ ਦੋ ਵਾਰੀ ਡਿੱਗ ਗਿਆ।
ਤੇ ਕਹਿੰਦਾ ਭਾਈ ਨਾ ਮੈਂ ਪ੍ਰਗਟ ਨੂੰ ਲਾਇਆ, ਮੈਂ ਕਿਹਾ ਦੋਨੀ ਕਰੀ ਜਾਂਦੇ ਨੇ ਸਪਰੇਅ ਅੱਜ, ਅੱਜ ਧੁੱਪ ਜੀ ਲੱਗੀ ਆ, ਮੈਂ ਕਿਹਾ ਨਹੀਂ ਤਾਂ ਰੋਜ਼ ਹੀ ਕਣੀਆਂ ਹੀ ਆ ਜਾਂਦੀਆਂ ਨੇ। ਫਿਰ ਤੇਰਾ ਮਾਮਾ ਕਹਿੰਦਾ ਮੈਂ ਕੋਈ ਨਾ ਜਾ ਕੇ ਘਰੇ ਗੱਲ ਕਰਾ ਦੂੰ ਹੱਥ ਨੇ ਜੇ। ਮੈਂ ਕਿਹਾ ਚੱਲ ਭੈਣ ਵੇਲੇ ਜੇ ਲਾਵਾਂਗੇ।
ਹਾਂ ਮੰਮੀ, ਨਾਲ ਮੈਂ ਇਹਨੂੰ ਕਹਿਣੀ ਆ ਵੀ ਤੂੰ ਕਰ ਲਿਆ ਕਰ ਘਰੇ ਗੱਲ।
ਉਹ ਵੀ ਇਹੀ ਸੋਚ ਕਰਦਾ ਸੀ, ਕਹਿੰਦਾ ਭੈਣੇ ਇੱਥੇ ਕਾਹਦਾ ਰਹਿਣ ਲੱਗ ਗਿਆ, ਕਹਿੰਦਾ ਮੈਨੂੰ ਵੀ ਡਰ ਲੱਗਦਾ, ਕਹਿੰਦਾ ਲੈ ਆਉਣ ਦਾ ਨਾਂ ਹੀ ਨਹੀਂ ਲੈਂਦਾ, ਵੀ ਨਾ ਆਉਣ ਦਾ ਨਾਂ ਲੈਂਦਾ, ਕਹਿੰਦਾ ਨਾ ਮੇਰੇ ਨਾਲ ਗੱਲ ਕਰਦਾ। ਉਹ ਮੈਂ ਕਿਹਾ ਬਾਈ ਊਂ ਹੀ ਨਹੀਂ ਚੱਕਣ, ਤੂੰ ਨਾ ਸੋਚ ਕਰ, ਠੀਕ ਠਾਕ ਹੈ ਇੱਥੇ ਕਿਹੜਾ ਮੈਂ ਕਿਹਾ ਉਹ ਕੋਈ ਵੀ ਕੁਛ ਵਧੀਆ ਠੀਕ ਠਾਕ ਨੇ, ਸਾਰਾ ਦਿਨ ਕੰਮ ਕਰਦੇ ਆ।
ਹਾਂ ਠੀਕ ਠਾਕ ਆ, ਸਹੀ ਹੈ। ਚੱਲ ਮੰਮੀ ਤੂੰ ਨਾ ਪੈ ਜਾ ਜਾਂ ਬੈਠ ਜਾ ਹੈ, ਜੇ ਚਿੱਤ ਜਾਂ ਨਹੀਂ ਠੀਕ ਤਾਂ ਆਪਾਂ ਡਾਕਟਰ ਕੋਲ ਵਗ ਜਾਂਦੇ ਹੈਗੇ।
ਮੈਂ ਗੋਲੀ ਪਈ ਸੀ, ਮੈਂ ਲੈ ਲਈ, ਹੁਣ ਤਾਂ ਮੈਂ ਠੀਕ ਐ।
ਕਾੜਾ ਜਿਹਾ ਬਣਾ ਕੇ ਦੇਵਾਂ, ਗਲਾ ਜਿਹਾ ਠੀਕ ਹੋ ਜਾਊਗਾ।
ਮੈਂ ਕਿਹਾ ਕਾਸੇ ਦੀ ਲੋੜ ਨਹੀਂ ਮੈਨੂੰ ਤਾਂ ਹਜੇ, ਚਾਹ ਪੀ ਲਈ ਸੀ ਮੈਂ ਹੁਣ ਥੋੜੀ ਜਿਹੀ ਤੇ ਊਂ ਚੱਲ ਤੂੰ ਕੋਈ ਨਾ ਫਿਰ ਕੋਈ ਮਾੜਾ ਮੋਟਾ ਉਹਨਾਂ ਨੂੰ ਆ ਜਾਂਦੇ ਜਵਾਕਾਂ ਨੂੰ ਘਰੇ, ਫਿਰ ਕੋਈ ਟੀਕਾ ਟੂਕਾ ਲਵਾ ਲੂੰਗੀ ਫਿਰ ਮੈਂ।
ਹੋਣਾ ਕਿਤੇ ਵਾਧਾ ਵਧਾ ਲਈ।
ਤੂੰ ਉਹਨਾਂ ਨਾਲ ਗੱਲ ਕਰ ਬਸ, ਫਿਰ ਮੈਂ ਤਾਂ ਠੀਕ ਆ ਭੈਣੇ, ਮੈਨੂੰ ਤਾਂ ਉਹਨਾਂ ਦੀ ਚਿੰਤਾ ਹੋ ਗਈ।
ਤੂੰ ਤਾਂ ਮੰਮੀ ਐਵੇਂ ਟੈਨਸ਼ਨ ਲਈ ਬੈਠੀ ਆ, ਬਸ ਹੁਣ ਉਹਨਾਂ ਦਾ ਵਿਆਹ ਹੋ ਜਾਊਗਾ ਵਧੀਆ, ਸਾਰਾ ਕੁਝ ਸੈੱਟ ਤਾਂ ਹੈਗਾ ਗਾ,
ਹੋ ਜੇ ਕੇਰਾਂ ਵਿਆਹ ਹੋ ਜੇ, ਸੱਚੀ ਮੈਂ ਇੰਨੀ ਪਰਫੰਡ ਹੋ ਜਾ।
ਹੋ ਜਾਊਗਾ।
ਤਾਂ
ਚੱਲ ਮੈਂ ਮਨਪ੍ਰੀਤ ਨਾਲ ਦੇਖਦੀ ਹਾਂ ਗੱਲ ਕਰਕੇ, ਤੇ ਆਪਾਂ ਡਾਕਟਰ ਕੋਲ ਚੱਲ ਵੜਦੇ ਆਂ ਜਾਣਾ ਤਾਂ।
ਕਰ ਲੈ। ਨਾ ਠੀਕ ਐ ਤਾਂ ਮੈਂ ਉਹ ਲੈ ਲਿਆ ਸੀ ਤੇਜ਼ਾਬ ਜਿਹੇ ਵਾਲਾ ਕੈਪਸੂਲ, ਲੋਟ ਐ ਹੁਣ ਤਾਂ, ਅੱਗੇ ਨੂੰ ਫਰਕ ਹੈਗਾ।
ਚੰਗਾ ਮੰਮੀ।
ਉਹ ਕੱਪੜੇ ਜਿਹਾ ਲਾ ਦੀ ਤਾਰ ਤੋਂ ਫਿਰ ਚੰਗਾ।
ਹਾਂ ਲਾ ਲੈਂਦੀ ਹਾਂ।
ਆਹੋ।
ਲੈ, ਗੱਲ ਤਾਂ ਇਹਦੀ ਵੀ ਠੀਕ ਹੈ। ਜੇ ਇਹ ਗੱਲ ਕਰ ਲੈ ਸਮਾਂ ਦੀ ਮੈਂ ਨਿਫਰਵੰਡ ਹੋ ਜਾ। ਉਹ ਤੈਨੂੰ ਮੈਂ ਹੁਣ ਕੀ ਦੱਸਾਂ, ਮੈਨੂੰ ਸੋਚ ਖੜੀ ਐ ਹੋ ਗਈ ਵੀ ਕਿਤੇ ਹੋਈ ਗੱਲ ਦੋਨਾਂ 'ਚ ਤੂੰ ਤੂੰ ਮੈਂ ਮੈਂ ਹੋ ਕੇ ਕਿਤੇ ਕੋਈ ਗੱਲ ਦਾ ਫਰਕ ਹੀ ਨਾ ਪੈ ਜੇ। ਮੈਂ ਨੀ ਜਿੱਤੀ ਹੋ ਜਾ ਸਮਾਂ ਦੀ, ਜੇ ਉਹੀ ਗੱਲ ਆਪਦਾ ਦੋ ਬੰਦੇ ਲਿਆਵੇ ਆਨੰਦ ਲੈ ਗਈ। ਚੱਲ ਇਹਨੂੰ ਕਰਕੇ ਦੇਖ ਲੈਂਦੇ ਗੱਲ। ਮੈਂ 10 ਮਿੰਟ ਆਰਾਮ ਕਰ ਲਈਏ।
ਹਾਏ, ਕੁੜੀ ਵਿਆਹ ਦੇ ਸੁਪਨੇ ਲਈ ਜਾਂਦੀ ਆ, ਹਾਏ ਤਾਂ ਵਿਆਹ ਹੋਇਆ ਵੀ ਨਹੀਂ।
ਉਹ ਨਹੀਂ, ਕੋਈ ਵਿਆਹ ਦੇ ਸੁਪਨੇ ਨਹੀਂ ਦੇਖ ਰਹੀ ਮੈਂ, ਸਾਰਾ ਦਿਨ ਵਿਆਹ ਦੀ ਪਈ ਰਹਿੰਦੀ ਐ।
ਦੇਖੀ ਐ ਕਰਕੇ ਬੈਠੀ, ਤੇਰੇ ਤੇ ਹਲਕੀ ਸਮਾਈਲ ਐ ਹੈ।
ਜਿਹਨੇ ਵਿਆਹ ਕਰਾਉਣਾ ਨਾ, ਉਹ ਤਾਂ ਵਿਆਹ ਬਾਰੇ ਸੋਚ ਵੀ ਨਹੀਂ ਰਿਹਾ ਹੈਗਾ। ਉਹ ਤਾਂ ਕਹਿੰਦਾ ਹਜੇ ਕਿੰਨੇ ਕਹਿੰਦੇ 5-6 ਮਹੀਨੇ ਕਹਿੰਦਾ।
ਅੱਛਾ ਜੀ, ਪਰ ਮੇਰੇ ਕੋਲ ਤਾਂ ਉਹ ਕਹੀ ਜਾਂਦਾ ਸੀਗਾ ਭਾਬੀ ਕੋਈ ਨਹੀਂ, ਚਾਹੇ 10 ਦਿਨਾਂ 'ਚ ਹੀ ਵਿਆਹ ਕਰ ਦੋ ਸਾਡਾ।
ਉਹ ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ 1.5-2 ਮਹੀਨੇ ਦੇ ਵਿੱਚ ਚਲੋ ਕਹਿ ਦਿੰਦੇ ਆ ਵੀ ਹਾਂ ਰੱਖ ਲਓ। ਉਹ ਕਹਿੰਦਾ 5-6 ਮਹੀਨੇ, ਪਤਾ ਨਹੀਂ ਕਿਹੜੀਆਂ ਸੁੱਖਣਾ ਛੁੱਟੀਆਂ ਕਰਾਉਂਦਾ ਫਿਰੀ ਜਾਂਦਾ ਗਾ। ਉਧਰੋਂ ਵੇਲ ਮਿਲੂਗੀ ਫੇਰ ਹੀ ਆ।
ਡੇਢ ਇੱਕ ਮਹੀਨਾ ਤਾਂ ਬੜਾ ਥੋੜਾ ਨਹੀਂ ਹੋ ਗਿਆ?
ਕਿਉਂ, 1.5 ਮਹੀਨੇ 'ਚ ਸਾਰੀ ਤਿਆਰੀ ਹੋ ਜਾਊਗੀ, ਸਾਡੇ ਵੱਲੋਂ ਹੋ ਜਾਊਗੀ, ਬਾਕੀ ਤੁਸੀਂ ਦੇਖੋ ਵੀ ਜੇ।
ਸਾਡੇ ਵੱਲੋਂ ਤਾਂ ਤਿਆਰੀ ਹੈ, ਲੈ ਚਾਹੇ ਕੱਲ ਨੂੰ ਕਰਵਾ ਲਾ, ਤੇਰੀ ਹਾਂ ਚਾਹੀਦੀ ਹੈ ਬਸ ਤੂੰ ਹਾਂ ਕਰ।
ਮੇਰੀ ਤਾਂ ਹਾਂ ਹੀ ਹੈ, ਮੇਰੇ ਵੱਲੋਂ ਤਾਂ ਹੁਣ ਕਰਾ ਲਓ, ਮੈਂ ਤਾਂ ਹੁਣ ਵੀ।
ਚੱਲ ਫਿਰ ਕਰ ਤੇਰੀ ਮੰਮੀ ਨੂੰ ਫੋਨ।
ਕਿਉਂ, ਮੰਮੀ ਨੂੰ ਫੋਨ ਮੈਂ ਵੀ ਕਰਾਂ?
ਤੇ ਹੋਰ ਫਿਰ ਉਹਨਾਂ ਨਾਲ ਗੱਲ ਨਹੀਂ ਕਰਨੀ ਵਿਆਹ ਦੀ?
ਉਹਨਾਂ ਨੇ ਤਾਂ ਮੈਂ ਗੱਲ ਕਰੀ ਆਈ, ਉਹ ਤਾਂ ਕਹਿੰਦੇ ਜਿੱਥੇ ਤੇਰੀ ਖੁਸ਼ੀ ਹੈ ਸੋ।
ਅੱਛਾ ਜੀ, ਇੰਨੀ ਤੱਤੀ ਗਾਲੀ, ਛੇਤੀ ਗੱਲ ਕਰ ਵੀ ਨਹੀਂ ਕਰਦਿਆਂ ਨਾਲ।
ਤੁਹਾਨੂੰ ਕੀ ਪਤਾ, ਮੈਨੂੰ ਆਂਟੀ ਜੀ ਨੇ ਕਿਹਾ ਸੀ।
ਕੀ ਕਿਹਾ ਸੀ?
ਕਹਿੰਦੇ ਰੱਖੜੀ ਬੰਨਣ ਗਈ ਪੁੱਤ, ਗੱਲ ਕਰੀ ਆਈ। ਮੈਂ ਕਿਹਾ ਠੀਕ ਹੈ ਜੀ, ਫਿਰ ਵੱਡਿਆਂ ਦੀ ਗੱਲ ਮੰਨਣੀ ਚਾਹੀਦੀ ਹੈ ਨਾ।
ਹਾਂ, ਇਹ ਤਾਂ ਸਹੀ ਗੱਲ ਆ, ਮੰਨਣੀ ਚਾਹੀਦੀ ਹੈ।
ਹਾਂ ਬਸ ਫਿਰ ਤਾਂ ਹੀ ਤਾਂ ਮੈਂ ਕਿਹਾ ਕਿ ਮੇਰੇ ਵੱਲੋਂ ਅੱਜ ਕਰ ਦੋ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ।
ਅਬ ਵੈਸੇ ਇੱਕ ਡੇਢ ਮਹੀਨਾ ਜ਼ਿਆਦਾ ਗਾ ਹਨਾ, 10 ਦਿਨਾਂ ਚ ਹੋ ਜੇ ਤਾਂ ਵਧੀਆ, ਠੀਕ ਆ ਹਨਾ।
ਹਾਂ, ਹਫ਼ਤੇ 10 ਦਿਨ ਵਿੱਚ।
ਹਾਂ ਹਾਂ ਹਾਂ, ਦੇਖ ਤਾਂ ਸਹੀ ਕਿੰਨੀ ਕਾਹਲੀ ਮਚਾ ਰੱਖੀ ਹੈਗੀ ਵਿਆਹ ਦੀ।
ਇੱਕ ਤਾਂ ਨਾ ਮੈਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਤੂੰ ਮਜ਼ਾਕ ਕਦੋਂ ਕਰਦੀ ਆ ਤੇ ਸੀਰੀਅਸ ਕਦੋਂ ਹੁੰਨੀ ਆ, ਤੇਰਾ ਤਾਂ ਪਤਾ ਹੀ ਨਹੀਂ ਲੱਗਦਾ।
ਮੈਂ ਕਦੇ ਸੀਰੀਅਸ ਹੋਈ ਨਹੀਂ, ਮੈਂ ਤਾਂ ਮਜ਼ਾਕ ਹੀ ਕਰਦੀ ਰਹਿੰਦੀ ਹਾਂ ਸਾਰਾ ਕੁਝ, ਜਿਹੜਾ ਕੁਝ ਵੀ ਕਰਦੀ ਹਾਂ।
ਅੱਛਾ, ਫਿਰ ਮੇਰੇ ਭਾਈ ਨੇ ਵਿਆਹ ਵੀ ਤੂੰ ਮਜ਼ਾਕ ਮਜ਼ਾਕ 'ਚ ਹੀ ਕਰਾਉਣਾ ਕਰਾ ਲਿਆ?
ਨਾ, ਸੀਰੀਅਸ ਹੋ ਕੇ ਕਰਵਾਇਆ, ਹੋਰ ਮਜ਼ਾਕ ਚ ਕਰਵਾਇਆ ਗਾ? ਹੋਰ ਐਵੇਂ ਹੀ ਰਹੀ ਜਾਂਦੀ ਆ ਮੈਂ।
ਜਿਹੜੇ ਹਿਸਾਬ ਨਾਲ ਤੇਰੇ ਲੱਛਣ ਆ, ਮੈਨੂੰ ਤਾਂ ਲੱਗਦਾ ਐਵੇਂ ਹੀ ਰਹੀ ਜਾਂਦੀ ਆ। ਉਹ ਯਾਰ ਮੇਰਾ ਭਾਈ ਉਸ ਦਿਨ ਤੈਨੂੰ ਕਿਵੇਂ ਰੱਖੀ ਜਾਂਦਾਗਾ, ਕੱਟਦਾ ਕਿਵੇਂ ਹੋਊ ਤੇਰੇ ਨਾਲ ਉਹ।
ਕੋਈ ਨੀ, ਸਣੀ ਨੂੰ ਪੁੱਛ ਲੂੰਗੀ ਵੀ ਤੇਰੇ ਨਾਲ ਕਿਵੇਂ ਕੱਟੀ ਜਾਂਦਾ ਉਹ।
ਮੈਨੂੰ ਪੁੱਛ ਕਿ ਮੈਂ ਉਹਦੇ ਨਾਲ ਕਿਵੇਂ ਕੱਟ ਰਹੀ ਆ ਵਿਆਹ ਤੋਂ ਪਹਿਲਾਂ ਹੀ।
ਕੀ ਗੱਲ ਹੈ, ਮੇਰਾ ਭਾਈ ਇੰਨਾ ਮਾੜਾ ਗਾ ਹੈ?
ਤੇਰਾ ਭਾਈ ਕਦੋਂ ਤੋਂ ਹੋ ਗਿਆ? ਤੇਰਾ ਤਾਂ ਦਿਓਰ ਆ ਉਹ।
ਕੁਛ ਮਰਜ਼ੀ ਸਮਝ ਲੈ, ਇੰਨਾ ਮਾੜਾ ਕਦੋਂ ਤੋਂ ਹੋਇਆ ਉਹ?
ਉਹ ਹੀ ਲੜਦਾ ਰਹਿੰਦਾ, ਤੇਰੇ ਵਰਗਾ ਹੀ ਆ।
ਲੜਦਾ ਉਹ ਆ ਜਾਂ ਤੂੰ ਲੜਦੀ ਉਹਦੇ ਨਾਲ?
ਉਹ ਲੜਦਾ, ਗੱਲਾਂ ਲੜਨ ਵਾਲੀਆਂ ਉਹ ਕਰਦਾ, ਫਿਰ ਮੈਂ ਕਹਿ ਦਿੰਦੀ ਆ ਕੁਛ, ਫਿਰ ਆਪੇ ਖਿੱਚ ਜਾਂਦਾ।
ਹਾਂ, ਤੂੰ ਮਾੜੇ ਜਿਹਾ ਮੂੰਹ ਫੁਲਾ ਲਿਆ ਕਰ।
ਅੱਜ ਕੱਲ ਨਹੀਂ ਨਹੀਂ, ਅੱਜ ਕੱਲ ਨਾ ਤੇਰਾ ਕੁਝ ਜ਼ਿਆਦਾ ਹੀ ਹੋ ਰਿਹਾ ਹੈਗਾ। ਜੇ ਤੈਨੂੰ ਕੋਈ ਗੱਲ ਪੁੱਛੀ, ਮਨਪ੍ਰੀਤ ਕੀ ਹੋਇਆ ਹੈਗਾ, ਕੀ ਗੱਲ ਤੂੰ ਸੈਡ ਕਾਹਤੋਂ ਆ? ਕੁਛ ਨਹੀਂ ਹੋਇਆ, ਠੀਕ ਆ ਸਭ ਕੁਛ। ਬਸ ਜਾਂ ਫਿਰ ਬੋਲਦੀ ਨਹੀਂ ਹੁੰਦੀਗੀ। ਤੇ ਨਾ ਕੀ ਗੱਲ, ਉਹ ਤਾਂ ਤੂੰ ਮੇਰੇ ਨਾਲ ਪ੍ਰੋਮਿਸ ਕੀਤਾ ਸੀਗਾ ਵੀ ਮੈਂ ਤੇਰੇ ਨਾਲ ਸਾਰਾ ਕੁਝ ਸ਼ੇਅਰ ਕਰੂੰਗੀ, ਤੇ ਹੁਣ ਤੂੰ ਮੈਨੂੰ ਕੁਝ ਦੱਸਦੀ ਵੀ ਨਹੀਂ।
ਜੇ ਕੋਈ ਗੱਲ ਹੋਊ ਮੈਂ ਆਪੇ ਦੱਸ ਦੂੰ, ਜਦੋਂ ਕੁਝ ਹੈ ਹੀ ਨਹੀਂ ਫਿਰ ਦੱਸਾਂ ਕੀ? ਬਸ ਉਹੀ ਮੇਰੇ ਮਨ 'ਚ ਨਾ ਉਲਝਣ ਤਾਣੀ ਜਿਹੀ ਬਣੀ ਪਈ ਆ, ਹੋਰ ਗੱਲ ਕੀ ਹੋਣੀ ਆ?
ਉਲਝਣ ਤਾਂ ਨਹੀਂ ਕਿਹੜੀ ਗੱਲ ਦੀ ਹੈਗੀ? ਸਾਰਾ ਕੁਝ ਤਾਂ ਸੈੱਟ ਆ, ਘਰੇ ਵੀ ਸਾਰਾ ਕੁਝ ਠੀਕ ਆ ਤੇ ਤੁਹਾਡੇ ਵਿੱਚ ਦੋਨਾਂ ਵਿੱਚ ਵੀ ਸਾਰਾ ਕੁਝ ਸੈੱਟ ਆ, ਫਿਰ ਤੂੰ ਕਿਹੜੀ ਗੱਲ ਦੀ ਟੈਨਸ਼ਨ ਲਈ ਬੈਠੀ ਹੈਗੀ?
ਬਸ ਕਈ ਵਾਰ ਹੋ ਨਹੀਂ ਜਾਂਦੀ ਆਪਾਂ ਨੂੰ ਬੇਫਾਲਤੂ ਜਿਹੀ ਟੈਨਸ਼ਨ, ਕੋਈ ਗੱਲ ਵੀ ਨਹੀਂ ਹੁੰਦੀ ਤਾਂ ਵੀ ਬੰਦੇ ਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ।
ਬਸ ਕਰ ਮਨਪ੍ਰੀਤ, ਕਿੰਨਾ ਕੁ ਝੂਠ ਬੋਲੇਂਗੀ? ਸਾਰਾ ਕੁਝ ਜਾਣਦੀ ਆ ਮੈਂ, ਤੂੰ ਝੂਠ ਬੋਲੀ ਜਾਂਦੀ ਆ ਮੈਨੂੰ, ਕੁਝ ਲੁਕੋ ਰਹੀ ਹੈ ਨਾ ਮੇਰੇ ਤੋਂ?
ਕੀ ਕੀ ਜਾਣਦੀ ਆ ਤੂੰ?
ਕੀ ਲੁਕੋ ਰਹੀ ਹੈ ਪਹਿਲਾਂ ਮੈਨੂੰ ਐਂ ਦੱਸ।
ਕੁਛ ਨਹੀਂ ਲੁਕੋ ਰਹੀ ਯਾਰ, ਬਸ ਮੈਨੂੰ ਸਨੀ ਤੰਗ ਕਰਦਾ ਰਹਿੰਦਾ।
ਪੱਕਾ ਹੋਰ ਕੋਈ ਗੱਲ ਨਹੀਂ ਹੈਗੀ? ਦੇਖ, ਤੂੰ ਮੇਰੇ ਨਾਲ ਪ੍ਰੋਮਿਸ ਕੀਤਾ ਸੀਗਾ ਵੀ ਜਦੋਂ ਵੀ ਕੋਈ ਵੀ ਗੱਲ ਹੋਈ ਨਾ ਤੂੰ ਮੇਰੇ ਨਾਲ ਸ਼ੇਅਰ ਕਰੇਂਗੀ, ਤੇ ਤੂੰ ਹੁਣ ਵੀ ਮੈਨੂੰ ਦੱਸ ਸਕਦੀ ਹੈਗੀ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਸੰਦੀਪ, ਜਿਹੀ ਤੂੰ ਸਮਝੀ ਜਾਂਦੀ ਆ। ਬਾਕੀ ਹਾਂ, ਜੇ ਕੋਈ ਗੱਲ ਹੋ ਗਈ ਮੈਂ ਤੇਰੇ ਤੋਂ ਹਰ ਬਾਈ ਤੋਂ ਲੁਕਾਉਂਦੀ ਨਹੀਂ। ਮੈਂ ਬਾਈ ਨਾਲ ਵੀ ਵਾਅਦਾ ਕਰਿਆ ਵੀ ਜੇ ਮੈਨੂੰ ਕੋਈ ਪ੍ਰੋਬਲਮ ਹੋਊਗੀ ਮੈਂ ਬਾਈ ਨਾਲ ਜ਼ਰੂਰ ਸ਼ੇਅਰ ਕਰੂੰਗੀ, ਤੇ ਜੇ ਹੋਊਗੀ ਨਾ ਮੈਂ ਸਭ ਤੋਂ ਪਹਿਲਾਂ ਤੈਨੂੰ ਔਰ ਬਾਈ ਨੂੰ ਹੀ ਦੱਸੂੰਗੀ।
ਪੱਕਾ ਨਾ? ਪੱਕਾ ਕੋਈ ਗੱਲ ਨਹੀਂ ਨਾ ਹੈਗੀ? ਸਭ ਕੁਝ ਸੈੱਟ ਆ ਨਾ?
ਹਾਂ, ਸਭ ਕੁਝ ਠੀਕ ਹੈ।
ਫਿਰ ਟੈਨਸ਼ਨ ਕਿਹੜੀ ਗੱਲ ਦੀ ਆ? ਉਹੀ ਮੂੰਹ ਫੁਲਾਈ ਰੱਖਦੀ ਆ ਮੇਰੇ ਭਾਈ ਨਾਲ। ਕੋਈ ਨਹੀਂ, ਮੈਂ ਉਹਨੂੰ ਕਹੂੰਗੀ ਵੀ ਇਹਨੂੰ ਤੰਗ ਹੀ ਕਰੀ ਰੱਖਿਆ ਕਰ ਸਾਰਾ ਦਿਨ।
ਤੈਨੂੰ ਤਾਂ ਨਾ ਸਾਰਾ ਦਿਨ ਦੇ ਭਾਈ ਦੀ ਪਈ ਰਹਿੰਦੀ ਆ, ਡਿਸਟਰਬ ਕਰਕੇ ਰੱਖਿਆ ਹੋਇਆ ਤੁਸੀਂ, ਸਾਰਾ ਦਿਨ ਗੱਲਾਂ ਮਜ਼ਾਕ ਚ ਲੈਂਦੇ ਰਹਿੰਦੇ ਹੋ।
ਕੀ ਅਸੀਂ ਡਿਸਟਰਬ ਕਰਦੇ ਆਂਗੇ?
ਹਾਂ।
ਲੈ ਹੁਣ ਕਿੱਥੇ ਚੱਲੀ? ਪਾਗਲ ਜੀ, ਸਾਰਾ ਕੁਝ ਸੈੱਟ ਤਾਂ ਹੈਗਾ ਗਾ, ਫਿਰ ਵੀ ਪਤਾ ਨਹੀਂ ਕੀ ਲੁਕੋਈ ਜਾਂਦੀ ਹੈ। ਚੱਲ ਦੱਸ ਦੂਗੀ ਜਿੱਦ ਦੱਸਣਾ ਹੋਇਆ।